ਇਹ ਦਸ ਸਵਾਲ ਕਿਹੜੇ ਹੈਗੇ ਆ ਜਿਹੜੇ ਕੈਂਸਰ ਨਾਲ ਮੇਲ ਖਾਂਦੇ ਆ? ਕਿਉਂਕਿ ਜਿਹੜਾ ਮੇਨ ਕੈਂਪ ਹੈ, ਇਹ ਕੈਂਸਰ ਦੀ ਜਾਂਚ ਤੇ ਜਾਣਕਾਰੀ ਵਾਸਤੇ ਹੈ। ਕਿਉਂ ਲਾਇਆ ਗਿਆ ਹੈ? ਕਿਉਂਕਿ ਕੈਂਸਰ ਦਾ ਅਕਸਰ ਲੇਟ ਪਤਾ ਲੱਗਦਾ ਹੈ। ਕੈਂਸਰ ਦਾ ਪਤਾ ਉਦੋਂ ਲੱਗਦਾ ਜਦੋਂ ਟਾਈਮ ਲੰਘ ਜਾਂਦਾ ਹੈ। ਉਸ ਟਾਈਮ ਤੇ ਆਪਾਂ ਪੈਸਾ ਲਗਾ ਕੇ ਉਮਰ ਵਧਾ ਸਕਦੇ ਹਾਂ, ਲੇਕਿਨ ਜਾਨ ਬਚਾਉਣੀ ਜਿਹੜੀ ਹੈ ਉਹ ਔਖੀ ਹੋ ਜਾਂਦੀ ਹੈ। ਇਹ ਕੈਂਸਰ ਆਉਣ ਤੋਂ ਪਹਿਲਾਂ ਇਹ ਲੱਛਣ ਆਉਂਦੇ ਆ ਕਿ ਕੈਂਸਰ ਰਾਤੋਂ ਰਾਤ ਨਹੀਂ ਬਣਦਾ। ਇਹ ਕੋਈ ਕਰੋਨਾ ਨਹੀਂ ਹੈਗਾ, ਕੋਈ ਵਾਇਰਸ ਨਹੀਂ ਹੈ, ਮੇਰੇ ਗੁਆਂਢੀ ਨੂੰ ਹੈ ਤੇ ਮੈਨੂੰ ਹੋ ਜਾਊਗਾ, ਮੇਰੇ ਘਰ 'ਚ ਕੈਂਸਰ ਹੈ ਤੇ ਮੈਨੂੰ ਹੋ ਜਾਊਗਾ, ਜਾਂ ਰਾਤ ਸੁੱਤਾ ਸੀ ਸਵੇਰੇ ਕੈਂਸਰ ਹੋ ਗਿਆ। ਕੈਂਸਰ ਬਣਨ ਲੱਗਿਆਂ ਘੱਟ ਤੋਂ ਘੱਟ ਛੇ ਮਹੀਨੇ ਸਾਲ ਲੱਗ ਜਾਂਦੇ ਨੇ। ਪਹਿਲੋਂ ਇਹ ਲੱਛਣ ਆਉਂਦੇ ਨੇ, ਜਿਹੜੇ ਮੈਂ ਗੱਲ ਕਰ ਰਿਹਾ ਸੀਗਾ, ਉਹ ਲੱਛਣ ਆਉਂਦੇ ਨੇ। ਜੇ ਆਪਾਂ ਲੱਛਣ ਨੂੰ ਨਹੀਂ ਸਮਝਿਆ, ਉਸ ਸਿੰਪਟਮ ਨੂੰ ਨਹੀਂ ਸਮਝਿਆ, ਉਹ ਸਿੰਪਟਮ, ਉਹ ਲੱਛਣ ਸਾਡੇ ਸਰੀਰ ਦੇ ਵਿੱਚ ਛੇ ਮਹੀਨੇ ਸਾਲ ਰਹਿ ਗਿਆ, ਤਾਂ ਫਿਰ ਸਾਨੂੰ ਕੈਂਸਰ ਬਣੂਗਾ। ਵਰਲਡ ਕੈਂਸਰ ਕੇਅਰ ਕੀ ਕਰਦੀ ਹੈ? ਸਾਡਾ ਕੰਮ ਕੀ ਹੈ? ਲੱਛਣ ਲੱਭਣੇ, ਉਹਨਾਂ ਨੂੰ ਤੁਹਾਡੇ ਰਹਿਣ ਸਹਿਣ ਨਾਲ, ਤੁਹਾਡੇ ਲਾਈਫ ਸਟਾਈਲ ਦੇ ਨਾਲ ਤੇ ਜਨਰਲ ਦਵਾਈਆਂ ਨਾਲ ਲੱਛਣ ਨੂੰ ਠੀਕ ਕਰ ਦੇਣਾ, ਕੈਂਸਰ ਨੂੰ ਬਣਨ ਤੋਂ ਪਹਿਲਾਂ ਹੀ ਖਤਮ ਕਰ ਦੇਣਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੈਂਪ ਅ, ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਜਾਣਕਾਰੀ ਦੇ ਦਿੱਤੀ ਹੈ ਵੀ ਕੈਂਪ ਆਪਾਂ ਕੀ ਕੀ ਲੈ ਕੇ ਆਏ ਆ, ਪ੍ਰਬੰਧ ਕਿਹੜੇ ਕਿਹੜੇ ਆ, ਕਿਵੇਂ ਕਿਵੇਂ ਚੱਲਣਾ ਹੈ ਕੈਂਪ, ਕੈਂਪ ਦੀ ਰੂਪਰੇਖਾ ਕੀ ਕੀ ਹੈ। ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਵੀਰ ਜੀ ਹੋਣਾਂ ਦਾ, ਬਾਬਾ ਪ- ਅ, ਬਾਬਾ ਦੀਪ ਸਿੰਘ ਜੀ ਵੈਲਫੇਅਰ ਸੁਸਾਇਟੀ ਹੈ, ਉਹਨਾਂ ਦਾ ਪੂਰਾ ਸਹਿਯੋਗ ਰਿਹਾ ਸਾਨੂੰ। ਤਕਰੀਬਨ ਡੇਢ ਮਹੀਨਾ ਹੋ ਚੱਲਿਆ, ਇਹਨਾਂ ਨੇ ਕਾਫੀ ਐਡਵਰਟਾਈਜ਼ਮੈਂਟ ਕੀਤੀ ਹੈ, ਤੁਹਾਨੂੰ ਲੋਕਾਂ ਨੂੰ ਇਕੱਠਿਆਂ ਕੀਤਾ ਇੱਥੇ। ਸੁਸਾਇਟੀ ਦਾ ਬੜਾ ਧੰਨਵਾਦ ਹੈ। ਵਰਧਮਾਨ ਫੈਕਟਰੀ ਹੁਸ਼ਿਆਰਪੁਰ ਤੇ ਵਰਲਡ ਕੈਂਸਰ ਕੇਅਰ ਸਾਂਝੇ ਤੌਰ ਤੇ ਹੁਸ਼ਿਆਰਪੁਰ ਜ਼ਿਲ੍ਹੇ 'ਚ ਕੈਂਪ ਲਾ ਰਹੀ ਹੈ, ਜਿਹਦੇ 'ਚ ਸੁਸਾਇਟੀ ਵੀਰ ਜੀ ਹੋਣਾਂ ਦੀ ਸਾਨੂੰ ਸਪੋਰਟ ਕਰ ਰਹੀ ਹੈ ਔਰ ਅਸੀਂ ਪਿੰਡ ਪਿੰਡ ਜਾ ਕੇ ਜਿਹੜੇ ਮੈਡੀਕਲ ਕੈਂਪ ਲਾ ਰਹੇ ਹਾਂ। ਰੂਪਰੇਖਾ ਕੀ ਹੈ ਕੈਂਪ ਦੀ? ਪਹਿਲੋਂ ਨਾਂ ਲਿਖੇ ਜਾ ਰਹੇ ਆ, ਇਸ ਪਾਸੇ ਔਰਤਾਂ ਹੈ, ਇਸ ਪਾਸੇ ਬੰਦੇ ਹੈ। ਜਦੋਂ ਨਾਂ ਲਿਖ ਰਹੇ ਆ ਤੁਹਾਡਾ, ਅਸੀਂ ਕੰਪਿਊਟਰ 'ਚ ਨਾਂ ਫੀਡ ਕਰ ਦੇਣਾ, ਤੁਹਾਡਾ ਨਾਂ, ਪਤਾ, ਐਡਰੈਸ ਸਾਨੂੰ ਚਾਹੀਦਾ ਹੋਊਗਾ। ਤੁਹਾਡਾ ਜਦੋਂ ਨਾਂ ਲਿਖਣਾ ਹੈ, ਤੁਹਾਡਾ ਸ਼ੂਗਰ ਵੀ ਚੈੱਕ ਕਰ ਦੇਣਾ ਹੈ, ਤੁਹਾਡਾ ਬੀਪੀ ਵੀ ਚੈੱਕ ਕਰ ਦੇਣਾ ਹੈ ਔਰ ਆਹ ਤੁਹਾਨੂੰ ਪਰਚੀ ਦੇਣੀ ਹੈ ਅਸੀਂ। ਇਹ ਪਰਚੀ ਤੁਹਾਡਾ ਨਾਂ ਪਤਾ ਲਿਖਿਆ ਹੋਊਗਾ। ਤੁਹਾਡਾ ਸਾਨੂੰ ਆਧਾਰ ਕਾਰਡ ਨਹੀਂ ਚਾਹੀਦਾ, ਜਿਹੜੇ ਲੈ ਆਏ ਆ ਠੀਕ ਹੈ, ਜਿਹੜੇ ਨਹੀਂ ਲਿਆਏ ਚਿੰਤਾ ਕਰਨ ਦੀ ਲੋੜ ਨਹੀਂ, ਤੇ ਕੇਵਲ ਤੁਹਾਡਾ ਮੋਬਾਈਲ ਨੰਬਰ ਸਾਨੂੰ ਚਾਹੀਦਾ ਹੋਏਗਾ। ਆ ਪਰਚੀ ਤੇ ਨਾਂ ਲਿਖ ਦੇਣਾ ਹੈ। ਪਰਚੀ ਤੁਸੀਂ ਲੈ ਕੇ ਡਾਕਟਰ ਕੋਲੇ ਜਾਣਾ ਹੈ। ਡਾਕਟਰਾਂ ਦੇ ਕੈਬਿਨ ਮਗਰਲੇ ਪਾਸੇ ਹੈਗੇ, ਔਰਤਾਂ ਦੇ ਅਲੱਗ ਨੇ, ਬੰਦਿਆਂ ਦੇ ਅਲੱਗ ਨੇ। ਇਹ ਪਰਚੀ ਦੇ ਥੱਲੜੇ ਪਾਸੇ ਨਾ ਦਸ ਸਵਾਲ ਲਿਖੇ ਆ। ਇਹ ਦਸ ਸਵਾਲ ਕਿਹੜੇ ਹੈਗੇ ਆ ਜਿਹੜੇ ਕੈਂਸਰ ਨਾਲ ਮੇਲ ਖਾਂਦੇ ਆ? ਕਿਉਂਕਿ ਜਿਹੜਾ ਮੇਨ ਕੈਂਪ ਹੈ, ਇਹ ਕੈਂਸਰ ਦੀ ਜਾਂਚ ਤੇ ਜਾਣਕਾਰੀ ਵਾਸਤੇ ਹੈ। ਕਿਉਂ ਲਾਇਆ ਗਿਆ ਹੈ? ਕਿਉਂਕਿ ਕੈਂਸਰ ਦਾ ਅਕਸਰ ਲੇਟ ਪਤਾ ਲੱਗਦਾ ਹੈ। ਕੈਂਸਰ ਦਾ ਪਤਾ ਉਦੋਂ ਲੱਗਦਾ ਜਦੋਂ ਟਾਈਮ ਲੰਘ ਜਾਂਦਾ ਹੈ। ਉਸ ਟਾਈਮ ਤੇ ਆਪਾਂ ਪੈਸਾ ਲਗਾ ਕੇ ਉਮਰ ਵਧਾ ਸਕਦੇ ਹਾਂ, ਲੇਕਿਨ ਜਾਨ ਬਚਾਉਣੀ ਜਿਹੜੀ ਹੈ ਉਹ ਔਖੀ ਹੋ ਜਾਂਦੀ ਹੈ। ਲੇਕਿਨ ਆਪਾਂ ਬਚ ਸਕਦੇ ਹਾਂ ਜੇ ਤੰਦਰੁਸਤ ਲੋਕ ਆਪਣੀ ਜਾਂਚ ਕਰਾਉਣ, ਜੇ ਤੰਦਰੁਸਤ ਲੋਕ ਜਿਹੜੇ ਆਪਣੀ ਜਾਂਚ ਕਰਾਉਣ। ਸੋ ਇਸੇ ਕਰਕੇ ਇਹ ਕੈਂਪ ਰੱਖਿਆ ਗਿਆ ਆ। ਦਸ ਬਾਰਾਂ ਲੱਛਣ ਲਿਖੇ ਆ ਕੈਂਸਰ ਦੇ। ਇਹ ਕੈਂਸਰ ਆਉਣ ਤੋਂ ਪਹਿਲਾਂ ਇਹ ਲੱਛਣ ਆਉਂਦੇ ਆ।
ਇਹ ਤੁਸੀਂ ਲੱਛਣ ਧਿਆਨ ਨਾਲ ਪੜ੍ਹਨੇ ਆ, ਪਿਓਰ ਪੰਜਾਬੀ ਦੇ ਵਿੱਚ ਹੈਗੇ ਆ। ਡਾਕਟਰ ਨੇ ਤੁਹਾਨੂੰ ਇਹੀ ਪੁੱਛਣੇ ਆ, ਮੈਂ ਤੁਹਾਨੂੰ ਬੋਲ ਕੇ ਵੀ ਦੱਸ ਦੂੰਗਾ। ਇਹ ਲੱਛਣ ਪੜ੍ਹਨੇ ਆ, ਡਾਕਟਰ ਨੇ ਤੁਹਾਨੂੰ ਪੁੱਛਣੇ ਆ ਤੇ ਜੇ ਕੋਈ ਲੱਛਣ ਮੇਲ ਖਾਂਦਾ ਹੋਇਆ ਤੁਹਾਨੂੰ ਬੱਸਾਂ 'ਚ ਭੇਜਣਗੇ। ਇੱਕ ਨੰਬਰ, ਦੋ ਨੰਬਰ, ਤਿੰਨ ਨੰਬਰ, ਚਾਰ ਨੰਬਰ, ਪੰਜ ਨੰਬਰ, ਇਹ ਬੱਸਾਂ ਦੇ ਨੰਬਰ ਨੇ। ਇਹ ਕੋਈ ਕਮਰੇ ਦਾ ਨੰਬਰ ਨਹੀਂ ਹੈਗਾ, ਇਹ ਬੱਸਾਂ ਦੇ ਨੰਬਰ ਨੇ। ਤੁਹਾਨੂੰ ਕਹਿਣ ਦੋ 'ਚ ਜਾਓ ਤੇ ਦੋ ਨੰਬਰ ਬੱਸ ਉਹ ਲੱਗੀ ਹੋਈ ਹੈ। ਇੱਕ ਜਿਹੜੀ ਹੈ ਵੱਡੀ ਬੱਸ ਹੈ, ਜਿਹੜੀ ਪੰਜ ਹੈ ਉਹ ਅੱਖਾਂ ਵਾਲੀ ਬੱਸ ਹੈ, ਤਿੰਨ ਜਿਹੜੀ ਹੈ ਇਹ ਜਿਹੜੀ ਮੂੰਹ ਤੇ ਗਲੇ ਦੀ ਜਾਂਚ ਹੈਗੀ ਹੈ, ਇੱਧਰ ਹੱਡੀਆਂ ਦੀ ਜਾਂਚ ਹੈ। ਸੋ ਇਹ ਬੱਸਾਂ ਦੇ ਨੰਬਰ ਨੇ। ਜਿਵੇਂ ਜਿਵੇਂ ਬੱਸ ਦਾ ਨੰਬਰ ਪਾਈ ਜਾਣਗੇ, ਤੁਸੀਂ ਬੱਸ 'ਚ ਜਾ ਕੇ ਆਪ ਦਾ ਟੈਸਟ ਕਰਵਾ ਲੈਣਾ। ਉਹਦੇ ਅੰਦਰ ਹੀ ਮਸ਼ੀਨਾਂ ਲੱਗੀਆਂ ਹੋਈਆਂ। ਔਰ ਅਖੀਰ ਤੇ ਜੇ ਕਿਸੇ ਨੂੰ ਦਵਾਈ ਲਿਖੀ ਹੈ ਤੇ ਸਾਡੇ ਕੋਲ ਇਸੇ ਕਾਊਂਟਰ ਤੇ ਦਵਾਈ ਵੀ ਹੈਗੀ ਹੈ, ਤੁਹਾਨੂੰ ਅਸੀਂ ਦਵਾਈ ਵੀ ਦੇ ਕੇ ਤੋਰਾਂਗੇ। ਸੋ ਇਹ ਕੈਂਪ ਦੀ ਰੂਪਰੇਖਾ ਹੈ, ਕੈਂਪ ਦੇ ਵਿੱਚ ਕੀ ਕੀ ਹੋਣਾ ਹੈ। ਮੈਂ ਦੁਬਾਰਾ ਫੇਰ ਕੈਂਸਰ ਤੇ ਆਉਣਾ ਹੀ, ਕੈਂਸਰ ਕਿਉਂ? ਜਿਵੇਂ ਮੈਂ ਦੱਸਿਆ ਸੀ ਕਿ ਵੀ ਕੈਂਸਰ ਦਾ ਨਾ ਅਕਸਰ ਪੇਟ ਲੇਟ ਪਤਾ ਲੱਗਦਾ ਹੈ। ਪੂਰੀ ਇੰਡੀਆ ਦੇ ਵਿੱਚ ਪੰਦਰਾਂ ਲੱਖ ਲੋਕਾਂ ਨੂੰ ਕੈਂਸਰ ਹੁੰਦਾ, ਜਿਹਦੇ ਚੋਂ ਦਸ ਲੱਖ ਲੋਕਾਂ ਦੀ ਜਿਹੜੀ ਹੈ ਕੈਂਸਰ ਨਾਲ ਮੌਤ ਹੋ ਜਾਂਦੀ ਹੈ। ਇਹਦਾ ਵੱਡਾ ਕਾਰਨ ਕੀ ਹੈ ਕਿ ਲੇਟ ਪਤਾ ਲੱਗਦਾ ਹੈ। ਕੈਂਸਰ ਦਾ ਪਤਾ ਉਦੋਂ ਲੱਗਦਾ ਜਦੋਂ ਸਾਡੇ ਸਰੀਰ ਦੇ ਵਿੱਚ ਫੈਲ ਚੁੱਕਾ ਹੁੰਦਾ। ਉਸ ਟਾਈਮ ਤੇ ਆਪਾਂ ਪੈਸਾ ਲਗਾ ਕੇ ਉਮਰ ਤਾਂ ਵਧਾ ਲਾਂਗੇ, ਜਾਨ ਬਚਾਉਣੀ ਜਿਹੜੀ ਹੈ ਔਖੀ ਹੋ ਜਾਂਦੀ ਹੈ। ਪਰ ਇੱਕ ਗੱਲ ਜਿਹੜੀ ਚੰਗੀ ਇਹ ਹੈ ਕਿ ਕੈਂਸਰ ਰਾਤੋਂ ਰਾਤ ਨਹੀਂ ਬਣਦਾ। ਇਹ ਕੋਈ ਕਰੋਨਾ ਨਹੀਂ ਹੈਗਾ, ਕੋਈ ਵਾਇਰਸ ਨਹੀਂ ਹੈ, ਮੇਰੇ ਗੁਆਂਢੀ ਨੂੰ ਹੈ ਤੇ ਮੈਨੂੰ ਹੋ ਜਾਊਗਾ, ਮੇਰੇ ਘਰ 'ਚ ਕੈਂਸਰ ਹੈ ਤੇ ਮੈਨੂੰ ਹੋ ਜਾਊਗਾ, ਜਾਂ ਰਾਤ ਸੁੱਤਾ ਸੀ ਸਵੇਰੇ ਕੈਂਸਰ ਹੋ ਗਿਆ। ਕੈਂਸਰ ਬਣਨ ਲੱਗਿਆਂ ਘੱਟ ਤੋਂ ਘੱਟ ਛੇ ਮਹੀਨੇ ਸਾਲ ਲੱਗ ਜਾਂਦੇ ਨੇ। ਪਹਿਲੋਂ ਇਹ ਲੱਛਣ ਆਉਂਦੇ ਨੇ, ਜਿਹੜਾ ਮੈਂ ਗੱਲ ਕਰ ਰਿਹਾ ਸੀਗਾ ਉਹ ਲੱਛਣ ਆਉਂਦੇ ਨੇ। ਜੇ ਆਪਾਂ ਲੱਛਣ ਨੂੰ ਨਹੀਂ ਸਮਝਿਆ, ਉਸ ਸਿੰਪਟਮ ਨੂੰ ਨਹੀਂ ਸਮਝਿਆ, ਉਹ ਸਿੰਪਟਮ ਉਹ ਲੱਛਣ ਸਾਡੇ ਸਰੀਰ ਦੇ ਵਿੱਚ ਛੇ ਮਹੀਨੇ ਸਾਲ ਰਹਿ ਗਿਆ ਤਾਂ ਫਿਰ ਸਾਨੂੰ ਕੈਂਸਰ ਬਣੂਗਾ। ਵਰਲਡ ਕੈਂਸਰ ਕੇਅਰ ਕੀ ਕਰਦੀ ਹੈ? ਸਾਡਾ ਕੰਮ ਕੀ ਹੈ? ਲੱਛਣ ਲੱਭਣੇ, ਉਹਨਾਂ ਨੂੰ ਤੁਹਾਡੇ ਰਹਿਣ ਸਹਿਣ ਨਾਲ, ਤੁਹਾਡੇ ਲਾਈਫ ਸਟਾਈਲ ਦੇ ਨਾਲ ਤੇ ਜਨਰਲ ਦਵਾਈਆਂ ਨਾਲ ਲੱਛਣ ਨੂੰ ਠੀਕ ਕਰ ਦੇਣਾ, ਕੈਂਸਰ ਨੂੰ ਬਣਨ ਤੋਂ ਪਹਿਲਾਂ ਹੀ ਖਤਮ ਕਰ ਦੇਣਾ। ਜਿਹੜੀ ਬਿਮਾਰੀ ਸਾਲ ਬਾਅਦ ਬਣਨੀ ਸੀ ਉਹਨੂੰ ਆਪਾਂ ਬਣਨ ਤੋਂ ਪਹਿਲਾਂ ਹੀ, ਅਜੇ ਉਹਦਾ ਬੀਜ ਵੀ ਨਹੀਂ ਉੱਗਿਆ, ਅਜੇ ਉਹਦਾ ਬੂਟਾ ਵੀ ਨਹੀਂ ਲੱਗਾ, ਅਸੀਂ ਉਹਨੂੰ ਪਹਿਲਾਂ ਹੀ ਖਤਮ ਕਰਤਾ। ਇਹ ਕੈਂਪ ਲਾਉਣ ਦਾ ਮਕਸਦ ਇਹੀ ਹੈ। ਸੋ ਕਿਹੜੇ ਦਸ ਬਾਰਾਂ ਲੱਛਣ ਹੈਗੇ ਆ, ਬੜੇ ਧਿਆਨ ਨਾਲ ਸੁਣਿਓ, ਬੜੇ ਜ਼ਰੂਰੀ ਹੈ, ਕਿਉਂਕਿ ਸਾਡਾ ਜਿਹੜਾ ਕੰਮ ਇਕੱਲਾ ਕੈਂਪ ਲਾ ਕੇ ਟੈਸਟ ਨਹੀਂ ਕਰਨਾ ਕਿ ਤੁਸੀਂ ਆਓ ਟੈਸਟ ਕਰਾ ਕੇ ਘਰੇ ਚਲੇ ਜਾਓ ਤੇ ਤੁਹਾਨੂੰ ਪਤਾ ਹੀ ਨਾ ਹੋਵੇ ਤੁਸੀਂ ਆਏ ਕਾਹਦੇ ਵਾਸਤੇ ਹੈ। ਸਾਡਾ ਕੰਮ ਹੈ ਤੁਹਾਨੂੰ ਸਮਝਾਉਣਾ, ਤੁਸੀਂ ਆਪ ਦੇ ਡਾਕਟਰ ਆਪ ਬਣੋ, ਬਿਮਾਰੀਆਂ ਬਾਰੇ ਜਾਣੋ। ਸੋ ਕਿਹੜੇ ਦਸ ਬਾਰਾਂ ਲੱਛਣ ਹੈਗੇ ਆ? ਨੰਬਰ ਇੱਕ ਤੇ ਹੈ, ਅਸੀਂ ਖਾਣਾ ਖਾਂਦੇ ਹਾਂ, ਸਾਨੂੰ ਲੱਗਦਾ ਸਾਡੇ ਗਲੇ 'ਚ ਕੁਛ ਲੱਗ ਕੇ ਲੰਘਦਾ, ਜਿਹਨੂੰ ਕਹਿੰਦੇ ਬੁਰਕੀ ਦਾ ਲੱਗਣਾ। ਅਸੀਂ ਖਾਣਾ ਖਾਂਦੇ ਹਾਂ, ਸਾਨੂੰ ਲੱਗਦਾ ਸਾਡੇ ਗਲੇ 'ਚ ਕੁਛ ਲੱਗ ਕੇ ਲੰਘਦਾ ਹੈ, ਤਾਂ ਖਾਣੇ ਵਾਲੀ ਨਾਲੀ 'ਚ ਕੋਈ ਨਾ ਕੋਈ ਦਿੱਕਤ ਹੋ ਸਕਦੀ ਹੈ, ਜਿਹਨੂੰ ਕਹਿੰਦੇ ਬੁਰਕੀ ਦਾ ਲੱਗਣਾ। ਖਾਣੇ ਵਾਲੀ ਨਾਲੀ 'ਚ ਕੋਈ ਨਾ ਕੋਈ ਦਿੱਕਤ ਹੋ ਸਕਦੀ ਹੈ। ਸਾਡੇ ਮੂੰਹ ਦੇ ਵਿੱਚੋਂ ਉਲਟੀ ਰਾਹੀਂ, ਰੇਸ਼ੇ ਰਾਹੀਂ ਖੂਨ ਆ ਰਿਹਾ ਹੈ, ਇਹ ਵੀ ਸਾਡੇ ਖਾਣੇ ਵਾਲੀ ਨਾਲੀ ਦੇ ਨਾਲ ਜਾਂ ਸਾਡੇ ਸਟਮਕ, ਪੇਟ ਦੇ ਨਾਲ ਸੰਬੰਧਿਤ ਕੈਂਸਰ ਦੀ ਪ੍ਰੋਬਲਮ ਆ ਸਕਦੀ ਹੈ। ਸਾਡੇ ਮੂੰਹ 'ਚ ਕੋਈ ਵੀ ਛਾਲਾ ਹੈ, ਜ਼ਖਮ ਹੈ, ਠੀਕ ਨਹੀਂ ਹੋ ਰਿਹਾ, ਪੁਰਾਣਾ ਹੋ ਚੁੱਕਾ ਹੈ, ਆਮ ਛਾਲਿਆਂ ਦੀ ਉਮਰ ਜਿਹੜੀ ਬਾਰਾਂ ਦਿਨ ਹੁੰਦੀ ਹੈ, ਜਿਹੜੇ ਵੱਡੇ ਛਾਲੇ ਉਹ ਅਠਾਰਾਂ ਦਿਨਾਂ 'ਚ ਠੀਕ ਹੋ ਜਾਂਦੇ ਆ। ਇਹ ਮੈਕਸਿਮਮ ਏਜ ਹੈ ਇਹਨਾਂ ਦੀ। ਪਰ ਜਿਹੜੇ ਛਾਲੇ ਮੂੰਹ 'ਚ ਠੀਕ ਹੀ ਨਹੀਂ ਹੋ ਰਹੇ, ਜਾਂ ਕੋਈ ਦੰਦਾਂ ਦੀ ਐਸੀ ਤਕਲੀਫ ਹੈ, ਦਾੜ੍ਹ ਤੁਹਾਡੀ ਦੁਖ ਰਹੀ ਹੈ, ਲਗਾਤਾਰ ਚਾਰ ਮਹੀਨੇ ਹੋ ਗਏ ਹੈ, ਉਹਦਾ ਹੱਲ ਨਹੀਂ ਹੋ ਰਿਹਾ, ਇਹ ਤੁਹਾਨੂੰ ਕੈਂਸਰ ਵਾਲੇ ਪਾਸੇ ਲੈ ਕੇ ਜਾਊਗਾ। ਤੁਹਾਡੇ ਸਰੀਰ ਤੇ ਕੋਈ ਵੀ ਗੰਢ ਗਿਲਟੀ ਹੈ, ਕੋਈ ਵੀ ਗਿਲਟੀ ਜਿਹੜੀ ਇੱਕ ਦੋ ਮਹੀਨੇ 'ਚ ਹੀ ਵੱਡੀ ਹੋ ਗਈ, ਇੱਥੇ ਔਰਤਾਂ ਖਾਸ ਕਰਕੇ ਧਿਆਨ ਦੇਣ, ਛਾਤੀ ਜਿੱਥੇ ਇੱਕ ਮਾਂ ਬੱਚੇ ਨੂੰ ਦੁੱਧ ਪਿਆਉਂਦੀ ਹੈ, ਅਗਰ ਛਾਤੀ ਦੇ ਵਿੱਚ ਗੰਢ ਹੈ ਤਾਂ ਬੜੀ ਜਲਦੀ ਕੈਂਸਰ ਬਣਦਾ, ਸੰਗਣਾ ਨਹੀਂ। ਫੀਮੇਲ ਡਾਕਟਰ ਨੇ ਜਿਨ੍ਹਾਂ ਨੇ ਟੈਸਟ ਕਰਨਾ ਹੈ ਉਹ ਵੀ ਫੀਮੇਲ ਹੈਗੀ ਹੈ। ਬੜਾ ਮਹਿੰਗਾ ਟੈਸਟ ਹੈ, ਦਸ ਹਜ਼ਾਰ ਰੁਪਏ ਦਾ ਟੈਸਟ ਹੈ, ਅੱਜ ਬਿਲਕੁਲ ਫ੍ਰੀ ਹੈ। ਛਾਤੀ 'ਚ ਗੰਢ ਹੈ, ਨਿੱਪਲ 'ਚੋਂ ਰੇਸ਼ਾ ਵਗਦਾ ਹੈ, ਛੋਟੀ ਉਮਰ 'ਚ ਬੱਚੇਦਾਨੀ ਕੱਢੀ ਹੈ ਜਾਂ ਛਾਤੀ ਦੇ ਨਾਲ ਸੰਬੰਧਿਤ ਕੋਈ ਵੀ ਤਕਲੀਫ ਹੈ, ਡਾਕਟਰ ਨੂੰ ਖੁੱਲ੍ਹ ਕੇ ਦੱਸ ਦਿਓ। ਔਰਤਾਂ ਨੂੰ ਬੇਨਤੀ ਹੈ। ਇਸ ਤਰ੍ਹਾਂ ਹੀ ਬੰਦਿਆਂ ਦੇ ਕਈ ਵਾਰੀ ਲੱਤਾਂ ਤੇ ਬਾਹਾਂ ਤੇ ਗੰਢਾਂ ਹੁੰਦੀਆਂ ਜਿਹੜੀਆਂ ਅਕਸਰ ਮਾਸ ਦੀਆਂ ਹੁੰਦੀਆਂ, ਉਹਨਾਂ ਤੋਂ ਡਰਨ ਦੀ ਲੋੜ ਨਹੀਂ। ਜਿਹੜੀ ਗੰਢ ਪੁਰਾਣੀ ਹੈ, ਦੋ ਤਿੰਨ ਸਾਲ ਪੁਰਾਣੀ ਹੈ, ਉਹ ਗੰਢ ਮਾਸ ਦੀ ਹੈਗੀ ਹੈ, ਡਰਨ ਦੀ ਲੋੜ ਨਹੀਂ। ਪਰ ਫਿਰ ਵੀ ਤੁਹਾਡੇ ਸਰੀਰ ਤੇ ਕੋਈ ਵੀ ਗਿਲਟੀ ਹੈ, ਗੰਢ ਹੈ, ਡਾਕਟਰ ਨਾਲ ਜ਼ਰੂਰ ਡਿਸਕਸ ਕਰੋ। ਇਵੇਂ ਹੀ ਤੁਹਾਡੇ ਸਰੀਰ ਤੇ ਕੋਈ ਜ਼ਖਮ ਹੈ, ਠੀਕ ਨਹੀਂ ਹੋ ਰਿਹਾ, ਰੇਸ਼ਾ ਪਿਆ ਹੋਇਆ, ਚਾਰ ਤੋਂ ਛੇ ਹਫ਼ਤੇ ਪੁਰਾਣਾ ਹੋ ਗਿਆ, ਪਹਿਲਾ ਕਾਰਨ ਸ਼ੂਗਰ ਹੋ ਸਕਦਾ ਹੈ। ਹੋ ਸਕਦਾ ਸ਼ੂਗਰ ਹੋਵੇ, ਤੁਸੀਂ ਡਾਇਬਟਿਕ ਹੋਵੋ। ਅਗਰ ਸ਼ੂਗਰ ਨਹੀਂ ਹੈ ਤੇ ਦੂਜਾ ਕਾਰਨ ਆਪਾਂ ਕਿਤੇ ਨਾ ਕਿਤੇ ਕੈਂਸਰ ਵੀ ਸੋਚ ਸਕਦੇ ਹਾਂ। ਬੰਦਿਆਂ ਦੀ ਗੱਲ ਕਰੀਏ, ਜਿਨ੍ਹਾਂ ਦੀ ਉਮਰ ਪੰਜਾਹ ਸਾਲ ਤੋਂ ਉੱਪਰ ਹੈ, ਪਿਸ਼ਾਬ ਲੱਗ ਕੇ ਆਉਂਦਾ ਹੈ, ਬਾਰ-ਬਾਰ ਆਉਂਦਾ ਹੈ, ਪਿਸ਼ਾਬ ਕਰਦੇ ਸਮੇਂ ਦਿੱਕਤ ਹੈ, ਨਲਾਂ 'ਚ ਸੋਜ ਹੈ, ਪਿਸ਼ਾਬ ਥਾਣੀ ਖੂਨ ਆ ਰਿਹਾ, ਗਦੂਦਾਂ ਦਾ ਕੈਂਸਰ ਵੀ ਬਣ ਜਾਂਦਾ। ਤੁਹਾਡਾ ਭਾਰ ਘਟ ਗਿਆ, ਕਮਜ਼ੋਰੀ ਮਹਿਸੂਸ ਕਰਦੇ ਹੋ, ਤੁਹਾਡਾ ਭਾਰ ਘਟਦਾ ਜਾ ਰਿਹਾ ਹੈ, ਸਰੀਰ ਕਮਜ਼ੋਰ ਹੁੰਦਾ ਜਾ ਰਿਹਾ ਹੈ, ਤੁਹਾਡਾ ਖੂਨ ਘਟਦਾ ਜਾ ਰਿਹਾ, ਖੂਨ ਨਹੀਂ ਬਣਦਾ, ਦਵਾਈਆਂ ਖਾਂਦੇ ਰਹਿੰਦੇ ਹੋ, ਬੁਖਾਰ ਨਹੀਂ ਠੀਕ ਹੁੰਦਾ, ਪੁਰਾਣਾ ਹੋਈ ਜਾ ਰਿਹਾ, ਤਾਂ ਬਲੱਡ ਕੈਂਸਰ ਵਾਲੇ ਪਾਸੇ ਜਾ ਸਕਦੇ ਹੋ। ਸੋ ਇਹ ਦਸ ਬਾਰਾਂ ਲੱਛਣ ਨੇ, ਸਾਡੀ ਪਰਚੀ ਤੇ ਲਿਖੇ ਵੀ ਹੋਏ ਆ। ਸਾਡਾ ਕੰਮ ਹੈ ਤੁਹਾਨੂੰ ਸਮਝਾਉਣਾ। ਇਹ ਜ਼ਰੂਰੀ ਨਹੀਂ ਕਿ ਇਹ ਲੱਛਣ ਹੈ ਤਾਂ ਕੈਂਸਰ ਹੀ ਹੈ, ਪਰ ਜੇ ਇਹ ਲੱਛਣ ਸਾਡੇ ਸਰੀਰ ਦੇ ਵਿੱਚ ਛੇ ਮਹੀਨੇ ਰਹਿ ਗਿਆ ਤੇ ਫਿਰ ਸਾਨੂੰ ਵੱਡੀ ਬਿਮਾਰੀ ਦੇ ਕੇ ਜਾਊਗਾ। ਫਿਰ ਅਸੀਂ ਫਾਈਲਾਂ ਚੁੱਕੀ ਫਿਰਾਂਗੇ, ਕਦੀ ਲੁਧਿਆਣਾ, ਕਦੀ ਚੰਡੀਗੜ੍ਹ, ਕਦੀ ਪੀਜੀਆਈ, ਕਦੀ ਕਿਤੇ, ਫਿਰ ਹੱਲ ਨਹੀਂ ਲੱਭਣਾ। ਹੱਲ ਲੱਭਣਾ ਹੈ ਤੰਦਰੁਸਤ ਸਰੀਰ ਦੇ ਵਿੱਚੋਂ। ਇਹਦੇ ਬਾਰੇ ਜਾਣਕਾਰੀ ਹਾਸਲ ਕਰਕੇ ਸੋ ਇਹਨਾਂ ਨੂੰ ਜ਼ਰੂਰ ਪੜ੍ਹੋ ਤੇ ਡਾਕਟਰ ਦੇ ਨਾਲ ਡਿਸਕਸ ਜ਼ਰੂਰ ਕਰੋ। ਇਵੇਂ ਹੀ ਰੱਬ ਨਾ ਕਰੇ ਕਿਸੇ ਨੂੰ ਨਿਕਲ ਵੀ ਆਉਂਦਾ, ਬੜਾ ਵੱਡਾ ਸਵਾਲ ਹੈ, ਕਿਉਂਕਿ ਲੋਕ ਕੈਂਸਰ ਤੋਂ ਨਹੀਂ ਡਰਦੇ, ਉਹਦੇ ਆਉਣ ਵਾਲੇ ਖਰਚੇ ਤੋਂ ਡਰਦੇ ਆ। ਬੜੀ ਮਹਿੰਗੀ ਬਿਮਾਰੀ ਹੈ, ਲੱਖਾਂ 'ਚ ਖਰਚਾ ਹੈ। ਸੋ ਉਹ ਤੋਂ ਵੀ ਡਰਨ ਦੀ ਲੋੜ ਨਹੀਂ ਹੈਗੀ। ਲਗਭਗ ਸਾਰੇ ਲੋਕਾਂ ਦੇ ਆਯੁਸ਼ਮਾਨ ਕਾਰਡ ਬਣੇ ਹੁੰਦੇ ਆ। ਪੰਜ ਲੱਖ ਤੱਕ ਦਾ ਤੁਹਾਡਾ ਇਲਾਜ ਜਿਹੜਾ ਹੋ ਜਾਂਦਾ। ਆਪਾਂ ਜ਼ਿਲ੍ਹਾ ਹੁਸ਼ਿਆਰਪੁਰ 'ਚ ਬੈਠੇ ਆ, ਇੱਥੋਂ ਸਾਨੂੰ ਚੰਡੀਗੜ੍ਹ ਵੀ ਲੱਗ ਗਿਆ, ਗੁਰੂ ਰਾਮਦਾਸ ਅੰਮ੍ਰਿਤਸਰ ਵੀ ਲੱਗ ਗਿਆ, ਉੱਥੇ ਵੀ ਹੋ ਜਾਂਦਾ ਹੈ, ਲੁਧਿਆਣਾ ਵੀ ਲੱਗ ਗਿਆ। ਇਹਨਾਂ ਹਸਪਤਾਲਾਂ ਦੇ ਵਿੱਚ ਸੀ ਐਮ ਸੀ ਹੈਗਾ, ਅਪੋਲੋ ਹੈ, ਪੀ ਜੀ ਆਈ ਹੈ, ਟਾਟਾ ਦਾ ਚੰਡੀਗੜ੍ਹ ਬੜਾ ਵਧੀਆ ਕੰਮ ਕਰ ਰਿਹਾ, ਪੀ ਜੀ ਆਈ ਵਧੀਆ ਕੰਮ ਕਰ ਰਿਹਾ, ਗੌਰਮੈਂਟ ਮੈਡੀਕਲ ਕਾਲਜ ਬੱਤੀ ਸੈਕਟਰ 'ਚ ਵਧੀਆ ਕੰਮ ਕਰ ਰਿਹਾ, ਗੁਰੂ ਰਾਮਦਾਸ ਹਸਪਤਾਲ ਵਧੀਆ ਕੰਮ ਕਰ ਰਿਹਾ, ਗੁਰੂ ਨਾਨਕ ਵਧੀਆ ਕੰਮ ਕਰ ਰਿਹਾ। ਇਹਨਾਂ ਹਸਪਤਾਲਾਂ ਦੇ ਵਿੱਚ ਪੰਜ ਲੱਖ ਦੇ ਕਾਰਡ ਵੀ ਚੱਲਦੇ ਆ ਔਰ ਪੰਜਾਬ ਸਰਕਾਰ ਵੱਲੋਂ ਡੇਢ ਲੱਖ ਰੁਪਈਆ ਕੈਂਸਰ ਮਰੀਜ਼ ਨੂੰ ਉੱਥੇ ਮਿਲ ਵੀ ਜਾਂਦਾ। ਤੁਹਾਨੂੰ ਉਹ ਤੋਂ ਵੀ ਡਰਨ ਦੀ ਲੋੜ ਨਹੀਂ। ਸਾਡੀ ਜਿਹੜੀ ਟੀਮ ਹੈ, ਜਿਹੜੀ ਬੈਕ ਐਂਡ ਟੀਮ ਹੈ, ਰੱਬ ਨਾ ਕਰੇ ਕਿਸੇ ਨੂੰ ਨਿਕਲਦਾ, ਉਹ ਵੀ ਗਾਈਡ ਕਰਦੀ ਹੈ ਕਿ ਫਾਈਨੈਂਸ਼ੀਅਲੀ ਕਿਵੇਂ ਮਦਦ ਕਰਨੀ ਹੈ, ਕਿਵੇਂ ਕਿਵੇਂ ਤੁਸੀਂ ਇਸ ਦਾ ਹੱਲ ਕਰਨਾ। ਇਹ ਸੀ ਤੁਹਾਡੇ ਆਉਣ ਵਾਲੇ ਖਰਚੇ ਦੇ ਬਾਰੇ ਜਾਣਕਾਰੀ। ਔਰ ਅਖੀਰ ਦੇ ਵਿੱਚ ਬਹੁਤ ਘੱਟ ਨਿਕਲਦਾ ਹੁੰਦਾ, ਲੱਖਾਂ ਪਿੱਛੇ ਕੋਈ ਦਸ, ਵੀਹ, ਤੀਹ, ਪੰਜਾਹ ਕੇਸ ਨਿਕਲਦੇ ਹੁੰਦੇ ਆ। ਪਰ ਜਿਨ੍ਹਾਂ ਦੀ ਨਾਰਮਲ ਰਿਪੋਰਟ ਆਈ ਹੈ, ਜ਼ਿੰਦਗੀ ਬਹੁਤ ਲੰਮੀ ਹੈ, ਐਸਾ ਕੀ ਕੀਤਾ ਜਾਵੇ ਕੈਂਸਰ ਹੋਵੇ ਹੀ ਨਾ? ਐਸੀ ਕਿਹੜੀ ਜੜੀ ਬੂਟੀ ਹੈ, ਐਸਾ ਕੀ ਕਰਾਂ ਕਿ ਮੇਰਾ ਸਰੀਰ ਜਿਹੜਾ ਤੰਦਰੁਸਤੀ ਰਵੇ? ਸੋ ਬੜੀ ਵੱਡੀ ਗੱਲ ਹੈ, ਬੜਾ ਵੱਡਾ ਸਵਾਲ ਹੈ, ਧਿਆਨ ਨਾਲ ਸੁਣਿਓ। ਤਿੰਨ ਗੱਲਾਂ ਠੀਕ ਕਰਨ ਵਾਲੀਆਂ ਨੇ ਸਾਡੇ ਸਮਾਜ ਦੇ ਵਿੱਚ। ਹਰ ਬੰਦੇ ਨੂੰ ਆਪਣੀ ਜ਼ਿੰਮੇਵਾਰੀ ਆਪ ਲੈਣੀ ਪੈਣੀ ਹੈ। ਪਹਿਲੀ, ਤੁਹਾਡਾ ਖਾਣ ਪੀਣ। ਖਾਣ ਪੀਣ ਨੂੰ ਸੁਧਾਰੋ। ਆਰਗੈਨਿਕ ਨਹੀਂ ਹੈਗਾ, ਅਸੀਂ ਖਾਦਾਂ ਸਪਰੇਹਾਂ ਦੀ ਵਰਤੋਂ ਬਹੁਤ ਜ਼ਿਆਦਾ ਕਰ ਰਹੇ ਹਾਂ। ਜਿਹੜੇ ਐਗਰੀਕਲਚਰ ਨਾਲ ਸੰਬੰਧਿਤ ਨੇ, ਉਹਨਾਂ ਨੂੰ ਬੇਨਤੀ ਆ ਕਿ ਆਪਣੀ ਜਿਹੜੀ ਤੁਸੀਂ ਤੁਹਾਡੀਆਂ ਸਬਜ਼ੀਆਂ ਹੀ ਅਗਾਂਹ ਤੁਹਾਡੇ ਬੱਚਿਆਂ ਨੇ ਖਾਣੀਆਂ ਨੇ, ਤੁਹਾਡੇ ਪਰਿਵਾਰ ਦੇ ਮੈਂਬਰਾਂ ਨੇ ਖਾਣੀਆਂ, ਆਪਣੀ ਸਬਜ਼ੀ ਖਾਣ ਜੋਗੀ ਆਪ ਬੀਜਿਆ ਕਰੋ। ਜਿਹੜੇ ਨਹੀਂ ਬੀਜਦੇ, ਜਿਹੜੇ ਸ਼ਹਿਰਾਂ ਵਾਲੇ ਆ, ਜਿਹੜੇ ਨਹੀਂ ਕਰਦੇ ਖੇਤੀਬਾੜੀ, ਔਰਗੈਨਿਕ ਦੀ ਪਛਾਣ ਕਰਨੀ ਸਿੱਖੋ। ਬੜੀ ਮੋਟੀ ਮੋਟੀ ਪਛਾਣ ਹੈ। ਮੌਸਮ ਦਾ ਫਲ ਫਰੂਟ ਖਾਇਆ ਕਰੋ। ਇਹਨਾਂ ਦਿਨਾਂ ਦੇ ਵਿੱਚ ਅਗਰ ਕਰੇਲੇ ਨੇ, ਕੱਦੂ ਨੇ, ਤੋਰੀਆਂ ਨੇ, ਇਹਨਾਂ ਦਿਨਾਂ ਦੇ ਵਿੱਚ ਗੋਭੀ ਨਹੀਂ ਹੈਗੀ। ਸਾਡੀ ਨੌਜਵਾਨ ਪੀੜ੍ਹੀ ਨੂੰ ਫਸਲੀ ਚੱਕਰਾਂ ਦਾ ਨਹੀਂ ਪਤਾ ਇਸ ਮੌਸਮ 'ਚ ਕੀ ਆ। ਇਸ ਤੱਕ ਕਿ ਜਿਹੜੀਆਂ ਸ਼ਹਿਰ ਦੇ ਲੋਕ ਨੇ, ਉਹਨਾਂ ਨੂੰ ਵੀ ਨਹੀਂ ਪਤਾ ਕਿ ਕਿਸ ਮੌਸਮ 'ਚ ਕਿਹੜੀ ਸਬਜ਼ੀ ਆ ਰਹੀ ਹੈ, ਕਿਹੜਾ ਫਲ ਫਰੂਟ ਆ ਆ ਰਿਹਾ। ਇਹਨੂੰ ਜ਼ਰੂਰ ਸਮਝੋ ਔਰ ਮੌਸਮ ਦਾ ਫਲ ਫਰੂਟ ਹੀ ਖਾਇਆ ਕਰੋ। ਕੁਦਰਤ ਸਾਨੂੰ ਕੱਚਾ ਵੀ ਦੇ ਰਹੀ ਹੈ, ਮਿੱਠਾ ਵੀ ਦੇ ਰਹੀ ਹੈ, ਪੱਕਾ ਵੀ ਦੇ ਰਹੀ ਹੈ। ਪਰ ਅਸੀਂ ਜਦੋਂ ਮਾਰਕੀਟ ਜਾਂਦੇ ਹਾਂ, ਅਸੀਂ ਕਹਿੰਦੇ ਹਾਂ ਕਿ ਐਪਲ ਜਿਹੜੇ ਆ, ਸੇਬ ਲਾਲ ਰੰਗ ਦੇ ਹੀ ਲੈਣੇ ਆ। ਪਰ ਜਿਹੜੀ ਰੇਹੜੀ ਤੇ ਲਾਲ ਵੀ ਹੈ, ਖੱਟਾ ਵੀ ਹੈ, ਪੀਲਾ ਵੀ ਹੈ, ਸਾਈਜ਼ ਦੇ ਵਿੱਚ ਫਰਕ ਵੀ ਹੈਗਾ, ਉਹੀ ਔਰਗੈਨਿਕ ਹੈ। ਔਰਗੈਨਿਕ ਦੀ ਪਛਾਣ ਕਰਨੀ ਸਿੱਖੋ, ਬਹੁਤ ਤਰੀਕੇ ਨੇ। ਇਵੇਂ ਜਿਹੜਾ ਖਾਣ ਦਾ ਤਰੀਕਾ ਹੈ, ਸਵੇਰ ਦਾ ਜਿਹੜਾ ਨਾਸ਼ਤਾ ਕਰਨਾ ਹੈ, ਜਿੰਨੀ ਭੁੱਖ ਹੈ ਵੱਧ ਖਾਓ, ਦੁਪਹਿਰੇ ਜਿੰਨੀ ਭੁੱਖ ਓਨਾ ਹੀ ਖਾਓ ਤੇ ਰਾਤ ਨੂੰ ਜਿੰਨੀ ਭੁੱਖ ਹੈ ਉਸ ਤੋਂ ਅੱਧਾ ਖਾਓ। ਲੇਕਿਨ ਅਸੀਂ ਉਲਟਾ ਕਰਦੇ ਹਾਂ, ਸਵੇਰੇ ਕਈ ਲੋਕ ਖਾਂਦੇ ਨਹੀਂ, ਰਾਤ ਨੂੰ ਬਹੁਤ ਜ਼ਿਆਦਾ ਖਾ ਕੇ ਜਿਹੜੇ ਮੰਜੇ ਤੇ ਖਾਂਦੇ ਉੱਥੇ ਸੌਂ ਜਾਂਦੇ ਆ। ਇਹ ਗਲਤ ਹੈ। ਜਿੰਨਾ ਵੀ ਖਾਂਦੇ ਹੋ ਚੰਗੀ ਤਰ੍ਹਾਂ ਚਬਾ ਕੇ ਖਾਓ। ਚੰਗੀ ਤਰ੍ਹਾਂ ਚਬਾਵਾਂਗੇ, ਚਾਹੇ ਸੁੱਕੀ ਰੋਟੀ ਵੀ ਖਾ ਲਾਂਗੇ ਚੰਗੀ ਤਰ੍ਹਾਂ ਚਬਾ ਕੇ, ਬਦਾਮ ਤੋਂ ਵੱਧ ਕੰਮ ਕਰੂਗੀ। ਗਲਤ ਤਰੀਕੇ ਨਾਲ ਬਦਾਮ ਖਾਧੇ ਆ ਨਾ, ਤੇ ਸੁੱਕੀ ਰੋਟੀ ਜਿੰਨਾ ਕੰਮ ਵੀ ਨਹੀਂ ਕਰਨਗੇ। ਸੋ ਖਾਣ ਦੇ ਤਰੀਕੇ ਨੂੰ ਬਦਲੋ। ਪਾਣੀ ਦੀ ਮਾਤਰਾ ਜਿਹੜੀ ਹੈ ਦਿਨ ਦੇ ਵਿੱਚ ਘੱਟ ਤੋਂ ਘੱਟ ਇਹਨਾਂ ਦਿਨਾਂ ਦੇ ਵਿੱਚ ਬਾਰਾਂ ਤੋਂ ਪੰਦਰਾਂ ਗਲਾਸ ਚਾਹੀਦੀ ਹੈ। ਹਰ ਦੋ ਘੰਟੇ ਬਾਅਦ ਇੱਕ ਗਲਾਸ ਪਾਣੀ ਪੀਂਦੇ ਰਿਹਾ ਕਰੋ, ਚਾਹੇ ਪਿਆਸ ਲੱਗੇ ਚਾਹੇ ਨਾ ਲੱਗੇ। ਇਹ ਸਾਡਾ ਸੀ ਖਾਣ ਪੀਣ। ਨੰਬਰ ਦੋ ਤੇ ਆਉਂਦੀ ਹੈ ਕਸਰਤ, ਐਕਸਰਸਾਈਜ਼। ਦਿਨ 'ਚ ਅੱਧਾ ਘੰਟਾ ਜ਼ਰੂਰ ਕੋਈ ਨਾ ਕੋਈ ਵਰਕਆਊਟ ਕਰਿਆ ਕਰੋ, ਐਕਸਰਸਾਈਜ਼ ਕਰਿਆ ਕਰੋ। ਇਹ ਨਹੀਂ ਕਈ ਲੋਕ ਕਹਿੰਦੇ ਜੀ ਮੈਂ ਖੇਤੀਬਾੜੀ ਨਾਲ ਸੰਬੰਧਿਤ ਹਾਂ ਜਾਂ ਮੇਰਾ ਕੰਮ ਬਹੁਤ ਭਾਰਾ ਹੈ, ਮੈਨੂੰ ਆਲਰੇਡੀ ਬਹੁਤ ਮਿਹਨਤ ਰਹਿੰਦੀ ਹੈ। ਉਹ ਤੁਹਾਡੀ ਰੂਟੀਨ ਹੈ। ਤੁਸੀਂ ਦਿਨ ਦੇ ਵਿੱਚ ਅੱਧਾ ਘੰਟਾ ਵੱਖਰਾ ਆਪਣੇ ਸਰੀਰ ਵਾਸਤੇ ਜ਼ਰੂਰ ਕੱਢੋ। ਜਿਹੜੇ ਨੌਜਵਾਨ ਨੇ ਗੇਮ ਕਰੋ, ਜਿਹੜੀਆਂ ਔਰਤਾਂ ਨੇ ਇਹਨਾਂ ਨੂੰ ਖਾਸ ਕਰਕੇ ਬੇਨਤੀ ਹੈ, ਛੋਟਾ ਜਿਹਾ ਘਰ ਹੁੰਦਾ, ਘਰੇ ਰਹਿ ਜਾਂਦੇ ਆ, ਤੁਸੀਂ ਯੋਗਾ ਕਰ ਸਕਦੇ ਆ। ਅੱਧਾ ਘੰਟਾ ਜ਼ਰੂਰ ਕੱਢੋ, ਤੁਹਾਡਾ ਸਰੀਰ ਗਰਮ ਹੋਵੇ, ਤੁਹਾਨੂੰ ਪਸੀਨਾ ਆਵੇ। ਪਸੀਨਾ ਉਹ ਨਹੀਂ ਕਿ ਪੱਖਾ ਬੰਦ ਹੋ ਗਿਆ ਪਸੀਨਾ ਆ ਰਿਹਾ, ਪਸੀਨਾ ਉਹ ਤੁਹਾਡੀ ਕਸਰਤ ਦੇ ਨਾਲ, ਤੁਹਾਡੀ ਵਰਜਿਸ਼ ਦੇ ਨਾਲ ਜਿਹੜਾ ਪਸੀਨਾ ਆਇਆ ਹੈ, ਤੁਹਾਡੇ ਜਿਹੜੇ ਅੰਦਰਲੇ ਅੰਗ ਨੇ ਉਹ ਗਰਮ ਹੋਏ ਨੇ, ਪਸੀਨਾ ਫੇਰ ਆਇਆ। ਜਿਹੜੀ ਬਿਮਾਰੀ ਅੱਜ ਬਣੀ ਆ ਉਹ ਪਸੀਨੇ ਨਾਲ ਅੱਜ ਹੀ ਬਾਹਰ ਹੋ ਜਾਏਗੀ। ਅੱਜ ਦਾ ਹਿਸਾਬ ਅੱਜ ਹੀ ਬਰਾਬਰ, ਬਿਮਾਰੀ ਨੂੰ ਜਮਾਂ ਹੀ ਨਹੀਂ ਹੋਣ ਦਿੱਤਾ ਜਾਊਗਾ। ਇਹ ਸੀ ਕਸਰਤ। ਅਖੀਰ ਤੇ ਆਉਂਦੀ ਹੈ ਸਟ੍ਰੈਸ, ਚਿੰਤਾ ਜਿਹਨੂੰ ਕਹਿੰਦੇ ਆ, ਸਭ ਤੋਂ ਵੱਡੀ ਬਿਮਾਰੀ ਆਉਣ ਵਾਲੇ ਸਮੇਂ ਦੀ। ਸਾਰੇ ਲੋਕਾਂ ਦੇ ਚਿਹਰੇ ਨਿਰਾਸ਼ ਨੇ, ਅਸੀਂ ਖੁਸ਼ ਨਹੀਂ ਹੈਗੇ ਅੰਦਰੋਂ। ਅਸੀਂ ਬੈਠੇ ਤਾਂ ਇੱਥੇ ਆ ਲੇਕਿਨ ਪਹੁੰਚੇ ਅਸੀਂ ਕਿਤੇ ਹੋਰ ਹੁੰਨੇ ਆ।
ਪ੍ਰੈਜ਼ੈਂਸ ਆਫ ਮਾਈਂਡ ਸਿੱਖੋ, ਜਿੱਥੇ ਹੁੰਨੇ ਉੱਥੇ ਰਹਿਣ ਦੀ ਕੋਸ਼ਿਸ਼ ਕਰਿਆ ਕਰੋ, ਪ੍ਰੈਕਟੀਕਲ ਜ਼ਿੰਦਗੀ ਜੀਓ, ਸਾਦਾਪਨ ਲੈ ਕੇ ਆਓ ਆਪਣੀ ਜ਼ਿੰਦਗੀ ਦੇ ਵਿੱਚ। ਹੁੰਦਾ ਕੀ ਹੈ, ਅਸੀਂ ਨਿਰਾਸ਼ ਹੁੰਦੇ ਹਾਂ, ਦਸ ਕੰਮ ਸੋਚਦੇ ਹਾਂ, ਇੱਛਾਵਾਂ ਬਹੁਤ ਜ਼ਿਆਦੀਆਂ ਨੇ, ਪੂਰੀਆਂ ਨਹੀਂ ਹੁੰਦੀਆਂ। ਦਸ ਕੰਮ ਸੋਚਦੇ ਹਾਂ, ਦਸਾਂ 'ਚੋਂ ਪੰਜ ਪੂਰੇ ਹੁੰਦੇ, ਪੰਜ ਹੁੰਦੇ ਨਹੀਂ। ਜਿਹੜੇ ਨਹੀਂ ਪੂਰੇ ਹੁੰਦੇ ਉਹ ਸਾਡੇ 'ਤੇ ਪੈਂਡੈਂਸੀ ਕ੍ਰੀਏਟ ਕਰ ਦਿੰਦੇ ਨੇ, ਵਾਧੂ ਬੋਝ ਕ੍ਰੀਏਟ ਕਰ ਦਿੰਦੇ ਨੇ, ਭਾਰ ਜਿਹੜਾ ਸਾਡੇ 'ਤੇ ਚੜ੍ਹ ਜਾਂਦਾ ਉਹ ਨਿਰਾਸ਼ਾ ਪੈਦਾ ਕਰਦੇ। ਅਸੀਂ ਨਿਰਾਸ਼ ਹੁੰਦੇ ਹਾਂ, ਸਾਡੇ ਸੈੱਲ ਵੀ ਨਿਰਾਸ਼ ਹੁੰਦੇ ਆ। ਜਦੋਂ ਸੈੱਲ ਨਿਰਾਸ਼ ਹੁੰਦੇ ਨੇ, ਬਿਮਾਰੀਆਂ ਲੱਗਦੀਆਂ ਨੇ। ਜੇ ਅਸੀਂ ਖੁਸ਼ ਹੁੰਦੇ ਹਾਂ, ਸੈੱਲ ਵੀ ਖੁਸ਼ ਹੁੰਦੇ ਨੇ, ਬਿਮਾਰੀਆਂ ਨਹੀਂ ਲੱਗਦੀਆਂ। ਸੋ ਕੋਸ਼ਿਸ਼ ਕਰਿਆ ਕਰੋ ਆਪਣੀ ਪ੍ਰੈਕਟੀਕਲ ਸਾਦੀ ਜ਼ਿੰਦਗੀ ਜੀਣ ਦੀ, ਵੱਧ ਤੋਂ ਵੱਧ ਹੱਸਿਆ ਕਰੋ, ਇਕੱਲੇ ਨਾ ਵਿਆਹ ਕਰੋ, ਪਰਿਵਾਰ ਨਾਲ ਆਪਣੀਆਂ ਗੱਲਾਂ ਸਾਂਝੀਆਂ ਕਰਿਆ ਕਰੋ। ਤੁਸੀਂ ਬੜੀ ਲੰਮੀ ਤੇ ਸੋਹਣੀ ਤੇ ਤੰਦਰੁਸਤ ਜਿਹੜੀ ਹੈ ਜ਼ਿੰਦਗੀ ਜੀ ਸਕਦੇ ਆ। ਨਹੀਂ ਤੇ ਬੜੇ ਬੜੇ ਸੋਹਣੇ ਹਸਪਤਾਲ ਬਣ ਗਏ ਆ, ਪਤਾ ਨਹੀਂ ਲੱਗਦਾ ਕਿ ਫਾਈਵ ਸਟਾਰ ਹਸਪਤਾਲ ਹੈ ਕਿ ਫਾਈਵ ਸਟਾਰ ਹੋਟਲ ਹੈ। ਇਹ ਤੁਹਾਨੂੰ ਤੁਹਾਡੀਆਂ ਜੇਬਾਂ ਨੂੰ ਲੁੱਟਣ ਵਾਸਤੇ ਬਣੇ ਆ। ਜੇ ਤੁਸੀਂ ਆਪਣੇ ਡਾਕਟਰ ਨਹੀਂ ਬਣੋਗੇ ਤਾਂ ਤੁਹਾਨੂੰ ਜੀਣਾ ਜਿਹੜਾ ਬੜਾ ਔਖਾ ਹੋਊਗਾ। ਇਹ ਬਿਮਾਰੀ ਬਾਰੇ ਸਮਝੋ, ਇਹ ਨਹੀਂ ਬਲਕਿ ਛੋਟੀਆਂ ਬਿਮਾਰੀਆਂ ਬਾਰੇ ਵੀ ਸਮਝੋ। ਜਿਹੜਾ ਪਰਿਵਾਰ ਦਾ ਮੁਖੀ ਹੈ ਉਹਨੂੰ ਪਤਾ ਹੋਣਾ ਚਾਹੀਦਾ ਹੈ ਕਿ ਕਿਹੜੀ ਬਿਮਾਰੀ ਕਿਵੇਂ ਪੈਦਾ ਹੁੰਦੀ ਹੈ, ਕਿਹੜੀ ਚੀਜ਼ ਦਾ ਧਿਆਨ ਰੱਖਣਾ ਹੈ, ਡੇਂਗੂ ਕਿਵੇਂ ਬਣਦਾ ਹੈ, ਮੱਛਰ ਕਿੱਥੋਂ ਆਉਂਦਾ ਹੈ, ਬੁਖਾਰ ਕਿਵੇਂ ਹੁੰਦਾ ਹੈ, ਗੋਡੇ ਕਿਵੇਂ ਪੀੜ ਹੁੰਦੇ ਹੈ, ਸਭ ਪਤਾ ਹੋਣਾ ਚਾਹੀਦਾ ਤੁਹਾਨੂੰ, ਤਾਂ ਹੀ ਤੁਸੀਂ ਬਚੋਗੇ। ਸੋ ਬਹੁਤ ਧੰਨਵਾਦ ਹੈ, ਮੈਂ ਬਾਬਾ ਦੀਪ ਸਿੰਘ ਵੈਲਫੇਅਰ ਸੁਸਾਇਟੀ ਦੇ ਮੈਂਬਰਾਂ ਦਾ, ਵੀਰ ਜੀ ਹੁਣਾਂ ਦਾ ਧੰਨਵਾਦ ਕਰਦਾ। ਬੜੇ ਸੋਹਣੇ ਪ੍ਰਬੰਧ ਕੀਤੇ ਨੇ। ਤੁਸੀਂ ਜਿੰਨੇ ਕੁ ਲੋਕ ਆਏ ਹੋ, ਬੜੀ ਵੱਡੀ ਟੀਮ ਹੈ ਸਾਡੀ, ਤੁਹਾਨੂੰ ਬਿਲਕੁਲ ਫ੍ਰੀ ਕਰ ਦੇਣਾ। ਜਿਹੜੇ ਲੋਕ ਘਰਾਂ ਦੇ ਵਿੱਚ ਹੈਗੇ ਆ, ਜ਼ਰੂਰ ਭੇਜੋ। ਤੁਹਾਡੀ ਅੱਜ ਵਾਰੀ ਆਈ ਹੈ, ਸ਼ਾਇਦ ਦੁਬਾਰਾ ਵਾਰੀ ਕਈ ਸਾਲਾਂ ਬਾਅਦ ਆਵੇ, ਸੋ ਇਹਦਾ ਜ਼ਰੂਰ ਫਾਇਦਾ ਲਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਧੰਨਵਾਦੀ ਹਾਂ ਸਾਡੀ ਸਮੂਹ ਜਥੇਬੰਦੀ Baba Deep Singh Sewa Dal world care centre Jalandhar ਤੋਂ ਜਿਹੜੀ ਟੀਮ ਪਹੁੰਚੇ ਆ, ਡਾਕਟਰ ਸਾਹਿਬ ਪਹੁੰਚੇ ਆ, ਬੜਾ ਉਹਨਾਂ ਨੇ ਤੁਹਾਨੂੰ ਸਮਝਾਇਆ ਵੀ ਕੈਂਸਰ ਆਪਾਂ ਸ਼ੁਰੂਆਤੀ ਦੌਰ ਦੇ ਵਿੱਚ ਫੜਿਆ ਜਾਵੇ ਤਾਂ ਸਾਡਾ ਬਚਾਅ ਜਿਹੜਾ ਪੈਸੇ ਦਾ ਵੀ ਬਚਾਅ ਆ ਤੇ ਸਾਨੂੰ ਤਕਲੀਫ ਵੀ ਘੱਟ ਹੁੰਦੀ ਆ। ਤੇ ਹੁਣ ਅਸੀਂ ਬੇਨਤੀ ਕਰਦੇ ਹਾਂ ਵੀ ਵਾਰੀ ਸਿਰ ਜਿੱਦਾਂ ਡਾਕਟਰ ਕਹਿਣਗੇ ਉੱਦਾਂ ਉੱਦਾਂ ਜਾ ਕੇ ਤੁਸੀਂ ਆਪਣੇ ਐਨ ਤਸੱਲੀ ਦੇ ਨਾਲ ਆਪਣਾ ਦਿਖਾਓ, ਚੈੱਕਅਪ ਕਰਵਾਓ ਤੇ ਜੇ ਕੋਈ ਪ੍ਰੋਬਲਮ ਨਿਕਲਦੀ ਆ ਵੀ ਉਹਦਾ ਹੱਲ ਵੀ ਹੋਊਗਾ, ਉਹ ਵੀ ਡਾਕਟਰ ਸਾਹਿਬ ਕਹਿੰਦੇ ਅਸੀਂ ਸਮਝਾਵਾਂਗੇ। ਬਹੁਤਾਤ ਜਿਹੜੇ ਕਾਰਡ ਬਣੇ ਹੋਏ ਆ ਆਯੁਸ਼ਮਾਨ, ਉਹਨਾਂ ਦੇ ਨਾਲ ਵੀ ਘਬਰਾਉਣਾ ਨਹੀਂ ਕਿਸੇ ਗੱਲ ਤੋਂ। ਤੇ ਬਾਕੀ ਮੈਂ ਫਿਰ ਤੋਂ ਧੰਨਵਾਦ ਕਰਦਾ ਡਾਕਟਰਾਂ ਦੀ ਪੂਰੀ ਟੀਮ ਰਾਤ ਦੇ ਪਹੁੰਚੇ ਹੋਏ ਆ, ਤਿੰਨ ਬੱਸਾਂ ਰਾਤ ਦੀਆਂ ਆ ਚੁੱਕੀਆਂ ਸੀ, ਬੜੀ ਵੱਡੀ ਸੇਵਾ ਕਰ ਰਹੇ ਆ। ਨਾਲ ਵਰਧਮਾਨ ਜਿਹੜੀ ਫੈਕਟਰੀ ਹੁਸ਼ਿਆਰਪੁਰ ਤੋਂ ਉਹਨਾਂ ਦੀ ਬੜੀ ਨਾਲ ਸੇਵਾ ਰਲ ਕੇ ਜਿਹੜਾ ਜੁਆਇੰਟਲੀ ਇਹ ਸਾਡੇ ਕੰਢੀ ਏਰੀਏ ਦੇ ਵਿੱਚ, ਕਿਉਂਕਿ ਇੱਥੇ ਕੈਂਪ ਬਹੁਤ ਜਿਹੜੇ ਚੈੱਕਅਪ ਲੋਕਾਂ ਨੂੰ ਜਾਣਾ ਕਈ ਵਾਰ ਘੌਲ ਹੀ ਲੋਕ ਕਰ ਜਾਂਦੇ ਆ, ਉਦੋਂ ਹੀ ਪਤਾ ਲੱਗਦਾ ਜਦੋਂ ਬਹੁਤ ਲਾਸਟ ਸਟੇਜ ਤੇ ਕੈਂਸਰ ਪਹੁੰਚ ਜਾਂਦੀ ਆ। ਪਹਿਲਾਂ ਕੋਈ ਟੈਸਟ ਹੀ ਨਹੀਂ ਕਰਵਾਉਂਦਾ, ਪਰ ਹੁਣ ਇਹਨਾਂ ਨੇ ਜਿਹੜਾ ਉਪਰਾਲਾ ਕੀਤਾ ਆ ਵੀ ਕੰਢੀ ਏਰੀਏ ਦੇ ਵਿੱਚ, ਮੈਂ ਡਾਕਟਰ ਸਾਹਿਬ ਦੀ ਵੀਡੀਓ ਸੁਣਦਾ ਵੀ ਆਪਾਂ ਕੰਢੀ ਏਰੀਏ ਦੇ ਵਿੱਚ ਕਾਫੀ ਕੈਂਪ ਲਾਉਣੇ ਆ ਤੇ ਆਪਾਂ ਸੰਸਥਾ ਇਹਨਾਂ ਦੀ ਇਹਨਾਂ ਦੇ ਨਾਲ ਜੁੜ ਕੇ ਗਾਂਹ ਹੋਰ ਵੀ ਕਿਤੇ ਪ੍ਰਬੰਧ ਵੀ ਕਰਨੇ ਪੈਂਦੇ ਆ, ਤੇ ਆਪਾਂ ਜ਼ਰੂਰ ਇਸ ਸੇਵਾ ਦੇ ਵਿੱਚ ਇਹਨਾਂ ਦੇ ਨਾਲ ਆ, ਕਿਉਂਕਿ ਆਪਾਂ ਜਿਹੜੀ ਇਹ ਕੈਂਸਰ ਆ, ਇਹ ਜਾਗਰੂਕਤਾ ਹੀ ਜਿਹੜੀ ਬਚਾਅ ਆ। ਜਿੱਦਾਂ ਉਹਨਾਂ ਨੇ ਡਾਕਟਰ ਸਾਹਿਬ ਨੇ ਕੱਲੀ ਕੱਲੀ ਗੱਲ ਸਮਝਾਈ ਆ, ਉਹ ਤੇ ਗੌਰ ਜ਼ਰੂਰ ਕਰਿਓ ਵੀ ਆਪਾਂ ਕਿੱਦਾਂ ਬਚਾਅ ਸਾਡਾ ਹੋ ਸਕਦਾ। ਠੀਕ ਆ ਜੀ, ਧੰਨਵਾਦ ਸਾਰੀ ਸੰਗਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੇਵਾ ਸੁਸਾਇਟੀ ਵੱਲੋਂ ਬਹੁਤ ਬਹੁਤ ਹੀ ਯਾਨੀ ਕਿ ਅਮ ਬੜਾ ਵਧੀਆ ਕੰਮ ਕੀਤਾ ਜਾ ਰਿਹਾ ਹੈ। ਪਹਿਲੇ ਵੀ ਬਹੁਤ ਕੀਤੇ ਆ, ਅੱਜ ਤਾਂ ਸਭ ਤੋਂ ਵਧੀਆ ਹੈ ਕਿ ਸਾਰਿਆਂ ਦਾ ਫ੍ਰੀ, ਜਿਹੜੀ ਇੱਕ ਮੇਜਰ ਬਿਮਾਰੀ ਹੈ ਜਿਹਦਾ ਕੋਈ ਇਲਾਜ ਨਹੀਂ ਹੈ, ਠੀਕ ਹੈ, ਉਹਨੂੰ ਸਟਾਰਟਿੰਗ ਵਿੱਚ ਹੀ ਕਿੱਦਾਂ ਆਪਾਂ ਰੋਕ ਸਕਦੇ ਹਾਂ, ਠੀਕ ਹੈ, ਉਹਦਾ ਇਲਾਜ ਕਰ ਸਕਦੇ ਹਾਂ, ਉਹਦਾ ਇੱਕ ਕੈਂਪ ਲਗਾਇਆ ਗਿਆ ਹੈ ਜਿਹੜਾ ਕਿ ਕੈਂਸਰ ਕੇਅਰ ਚੈਰੀਟੇਬਲ ਸੁਸਾਇਟੀ ਵੱਲੋਂ ਲਗਾਇਆ ਗਿਆ ਹੈ। ਇਹਦੇ ਸਾਡੇ ਡਾਕਟਰ ਸਾਹਿਬਾਨ ਵੀ ਆਏ ਹੋਏ ਆ, ਉਹਨਾਂ ਨੇ ਤੁਹਾਨੂੰ ਦੱਸਿਆ ਹੈ ਕਿ ਆਪਾਂ ਇਹਨਾਂ ਬਿਮਾਰੀਆਂ ਤੋਂ ਕਿੱਦਾਂ ਬਚ ਸਕਦੇ ਹਾਂ। ਮੇਨ ਹੈ ਕਿ ਆਪਾਂ ਆਪਣੇ ਖਾਣ ਪੀਣ ਤੇ ਜਿਹੜਾ ਹੈਗਾ ਆ ਥੋੜਾ ਆਪਣਾ ਉਹ ਰੱਖੀਏ ਕਿ ਖਾਣ ਪੀਣ ਆਪਣਾ ਸਾਫ ਸੁਥਰਾ ਰੱਖੀਏ ਤੇ ਜੈਵਿਕ ਜਿਹੜੀਆਂ ਫਸਲਾਂ ਆ, ਫਲ ਸਬਜ਼ੀਆਂ ਆ, ਉਹਨਾਂ ਨੂੰ ਉਗਾਈਏ ਤੇ ਉਹਨਾਂ ਨੂੰ ਖਾਈਏ, ਕਿਉਂਕਿ ਰਸਾਇਣਿਕ ਖਾਦਾਂ ਖਾਣ ਕਰਕੇ ਉਹਨਾਂ ਦੀਆਂ ਬਣੀਆਂ ਸਬਜ਼ੀਆਂ, ਠੀਕ ਹੈ, ਕਣਕ ਜਿਹੜੀਆਂ ਜਿਨ੍ਹਾਂ ਦੇ ਰਸਾਇਣਿਕ ਖਾਦਾਂ ਪਾਈਆਂ ਜਾਂਦੀਆਂ, ਠੀਕ ਹੈ, ਉਹ ਸਬਜ਼ੀਆਂ, ਦਾਲਾਂ, ਅੰਨ ਖਾਣ ਕਰਕੇ ਸਾਨੂੰ ਇਹਨਾਂ ਬਿਮਾਰੀਆਂ ਵਿੱਚ ਜਿਹੜਾ ਉਹ ਇਹਨਾਂ ਬਿਮਾਰੀਆਂ ਦੇ ਜਾਲ ਵਿੱਚ ਫਸੇ ਜਾ ਰਹੇ ਹਾਂ, ਠੀਕ ਹੈ। ਜੇਕਰ ਆਪਾਂ ਜੈਵਿਕ ਜਿਹੜੀਆਂ ਹੈਗੀਆਂ ਸਬਜ਼ੀਆਂ ਫਲ ਖਾਵਾਂਗੇ ਤਾਂ ਆਪਾਂ ਤੰਦਰੁਸਤ ਰਵਾਂਗੇ। ਮੇਨ ਹੈ ਕਿ ਸਫਾਈ ਅਪਣਾਓ, ਬਿਮਾਰੀ ਭਗਾਓ, ਠੀਕ ਹੈ ਜੀ। ਹੁਣ ਆਪਾਂ ਜਿਹੜਾ ਇੱਥੇ ਮੇਨ ਅੱਜ ਆਏ ਆ, ਇਸ ਕੈਂਪ ਨੂੰ ਜੁਆਇਨ ਕੀਤਾ ਆ, ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਜਿਹੜੇ ਵੀਰ ਜੀ ਆ ਉਹਨਾਂ ਦਾ ਬਹੁਤ ਹੀ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਸਾਨੂੰ ਵੀ ਮੌਕਾ ਦਿੱਤਾ ਤੇ ਆਪਣੀ ਇਸ ਤਾਂ ਪੂਰੇ ਕਹਿ ਲਓ ਕਿ ਪੂਰੇ ਪੰਜਾਬ ਵਿੱਚ ਆਪਣੀ ਜਿਹੜੀ ਇਹ ਸੇਵਾ ਦੇ ਰਹੇ ਹੈਗੇ ਆ, ਠੀਕ ਹੈ ਜੀ। ਔਰ ਬਹੁਤ ਇਹਨਾਂ ਨੇ ਗਰੀਬਾਂ ਦੀ ਹੈਲਪ ਵੀ ਕਰਦੇ ਆ। ਮੈਂ ਇਹਨਾਂ ਦੀ ਇੱਕ ਰਾਸ਼ਨ ਵੰਡ ਸਮਾਰੋਹ ਕਰਵਾਇਆ ਸੀਗਾ ਜਦੋਂ ਇਹ ਮਤਲਬ ਉਦਘਾਟਨ ਕੀਤਾ ਸੀ ਇਸ ਆਫਿਸ ਦਾ, ਤੇ ਦੇਖ ਕੇ ਬੜੀ ਮਨ ਨੂੰ ਖੁਸ਼ੀ ਹੋਈ ਕਿ ਚਲੋ ਹਜੇ ਤੱਕ ਵੀ ਇਸ ਤਰ੍ਹਾਂ ਦੇ ਹੈਗੇ ਜਿਹੜੇ ਬਿਨਾਂ ਕਿਸੇ ਫਲ ਦੀ ਇੱਛਾ ਦੇ ਸੇਵਾ ਕਰ ਰਹੇ ਆ, ਠੀਕ ਹੈ ਜੀ। ਔਰ ਕੁਝ ਕੇਸ ਮੈਂ ਇੱਦਾਂ ਦੇ ਵੀ ਦੇਖਿਆ ਕਿ ਪਿੰਡਾਂ ਵਿੱਚ ਜਦੋਂ ਬੱਚੇ ਖੇਲਦੇ ਖੇਲਦੇ ਨਹਿਰਾਂ ਵਿੱਚ ਡੁੱਬ ਜਾਂਦੇ ਆ, ਉਹਨਾਂ ਨੂੰ ਵੀ ਕੋਸ਼ਿਸ਼ ਕਰਦੇ ਆ ਕਿ ਜਿੰਨੀ ਜਲਦੀ ਹੋ ਸਕੇ ਇਹਨਾਂ ਕੋਲ ਕੋਈ ਇੱਦਾਂ ਦਾ ਨਿਊਜ਼ ਮਿਲਦਾ ਤਾਂ ਉੱਥੇ ਪਹੁੰਚਦੇ ਤੇ ਉਹਨਾਂ ਨੂੰ ਬਚਾਉਂਦੇ ਜਾ ਕੇ। ਇੱਕ ਕੇਸ ਤਾਂ ਮੈਂ ਖੁਦ ਦੇਖਿਆ, ਉਦੋਂ ਤੋਂ ਮੈਂ ਇਹਨਾਂ ਦੀ ਬਹੁਤ ਹੈਰਾਨੀ ਹੋ ਗਈ ਹੈ ਕਿ ਇਹਨਾਂ ਨੇ ਵੀ ਹਰ ਜਗ੍ਹਾ ਤੇ ਪਹੁੰਚ ਜਾਂਦੇ ਆ, ਠੀਕ ਹੈ ਜੀ। ਤੇ ਅੱਜ ਜਿਹੜਾ ਇਹਨਾਂ ਨੇ ਉਪਰਾਲਾ ਕੀਤਾ ਹੈ ਸਾਰਿਆਂ ਨੂੰ ਇੱਕ ਫ੍ਰੀ ਮੈਡੀਕਲ ਜਿਹੜੀ ਹੈਗੀ ਸੇਵਾ ਦੇ ਕੇ, ਠੀਕ ਹੈ, ਜਿਹੜੀ ਬਿਮਾਰੀ ਜਿਹੜੇ ਟੈਸਟ ਕਰਵਾਉਣ ਲਈ ਆਪਾਂ ਘਰੋਂ ਬਾਹਰ ਨਹੀਂ ਨਿਕਲਦੇ ਹੈਗੇ ਕਿ ਆਪਾਂ ਇੰਨੇ ਪੈਸੇ ਕਿੱਥੋਂ ਖਰਚਾਂਗੇ, ਠੀਕ ਹੈ, ਘਰ ਵਿੱਚ ਰਹਿ ਜਾਂਦੇ ਹਾਂ, ਛੋਟੀ ਮੋਟੀ ਦਵਾ ਖਾ ਲੈਂਦੇ ਹਾਂ, ਹੋ ਜਾਵਾਂਗੇ ਠੀਕ, ਇਹੀ ਸੋਚਦੇ ਆ ਨਾ। ਲੇਕਿਨ ਅੱਜ ਦੇਖੋ ਇੱਥੇ ਸਾਰੀ ਗੈਦਰਿੰਗ ਵੀ ਹੋਈ ਆ, ਠੀਕ ਹੈ, ਆਏ ਵੀ ਹੈ ਔਰ ਸਾਰੇ ਆਨੰਦ ਵੀ ਲੈ ਰਹੇ ਆ, ਠੀਕ ਹੈ, ਖਾਣ ਪੀਣ ਦਾ ਵੀ ਬੜਾ ਵਧੀਆ ਪ੍ਰਬੰਧ ਕੀਤਾ ਹੋਇਆ ਆ। ਤੇ ਦੂਸਰਾ ਇਹ ਹੈ ਕਿ ਸਾਡੀਆਂ ਜਿਹੜੀਆਂ ਬਿਮਾਰੀਆਂ ਉਹ ਹੁਣ ਸਾਨੂੰ ਪਤਾ ਲੱਗ ਰਿਹਾ ਕਿ ਆਪਾਂ ਇਹਨਾਂ ਤੋਂ ਕਿੱਦਾਂ ਨਿਜਾਤ ਪਾ ਸਕਦੇ ਹਾਂ, ਠੀਕ ਹੈ ਜੀ। ਤੇ ਆਪਾਂ ਇਸੇ ਲਈ ਸਾਡਾ ਹਰ ਸਾਲ ਇੱਕ ਸਵੱਛਤਾ ਰੈਲੀ ਹੁੰਦੀ ਆ, ਸ਼ਹਿਰ ਵਿੱਚ ਆਪਾਂ ਸ਼ਹਿਰ ਲੈਵਲ ਤੇ ਇੱਕ ਛੋਟੀ ਜਿਹੀ ਰੈਲੀ ਵਿੱਚ ਸਕੂਲ ਕਾਲਜ ਦੇ ਸਾਰੇ ਬੱਚੇ ਭਾਗ ਲੈਂਦੇ ਆ। ਆਪਾਂ ਸਤਾਰਾਂ ਸਤੰਬਰ ਨੂੰ ਕਰਵਾਉਂਦੇ ਹਾਂ ਹਰ ਸਾਲ। ਇਸ ਵਾਰ ਆਪਾਂ ਇੱਕੀ ਸਤੰਬਰ ਨੂੰ ਦਿਨ ਸ਼ਨੀਵਾਰ ਨੂੰ ਦੁਸ਼ਹਿਰਾ ਗਰਾਊਂਡ ਤੋਂ ਕਰਵਾ ਰਹੇ। ਇਹਦੇ ਵਿੱਚ ਮੈਂ ਸਾਰਿਆਂ ਨੂੰ ਬੇਨਤੀ ਕਰਦੀ ਹਾਂ ਕਿ ਇਸ ਸਵੱਛਤਾ ਰੈਲੀ ਵਿੱਚ ਹਾਜ਼ਰ ਹੋਣ। ਖਾਸ ਕਰ ਆਪਣੇ ਸੁਸਾਇਟੀ ਵੀਰ ਜੀ ਨੂੰ, ਮੈਂ ਮਤਲਬ ਪ੍ਰਧਾਨ ਜੀ ਨੂੰ ਕਹਿੰਦੀ ਹਾਂ ਕਿ ਇਸ ਰੈਲੀ ਵਿੱਚ ਜ਼ਰੂਰ ਭਾਗ ਲੈਣ ਤੇ ਲੋਕਾਂ ਨੂੰ, ਠੀਕ ਹੈ ਜੀ, ਸਵੱਛਤਾ ਸੰਬੰਧੀ ਵੀ ਇੱਕ ਜਿਹੜੀ ਹੈਗੀ ਆ ਆਪਾਂ ਗਿਆਨ ਦਈਏ ਕਿ ਆਪਾਂ ਜੇਕਰ ਆਪਣੇ ਆਪ ਨੂੰ ਸਾਫ਼ ਸੁਥਰਾ ਰੱਖਾਂਗੇ ਤਾਂ ਸ- ਅਸੀਂ ਬਿਮਾਰੀਆਂ ਤੋਂ ਦੂਰ ਰਵਾਂਗੇ। ਠੀਕ ਹੈ ਜੀ, thank you, ਧੰਨਵਾਦ, ਬਹੁਤ ਬਹੁਤ ਸ਼ੁਕਰੀਆ।
ਜੀ ਮੈਡਮ ਹੁਣੀ ਦੱਸਿਆ ਵੀ ਜਿਹੜੀ ਸਫਾਈ ਉਹ ਸਭ ਤੋਂ ਜ਼ਰੂਰੀ ਆ, ਤੇ ਇਸ ਕਰਕੇ ਜ਼ਰੂਰ ਸਫਾਈ ਜ਼ਰੂਰ ਰੱਖਿਆ ਕਰੋ। ਬੜਾ ਧੰਨਵਾਦ ਮੈਡਮ ਹੁਣਾਂ ਦਾ ਪਹੁੰਚਣ ਦਾ। ਸਪੈਸ਼ਲ ਧੰਨਵਾਦ ਜਿਹੜੇ ਵਰਧਮਾਨ ਜਿਹੜੀ ਸੁਸਾਇਟੀ, ਜਿਹੜੇ ਇਹਨਾਂ ਦੇ ਕੈਂਪ ਦੇ ਵਿੱਚ ਜਿਹੜੇ ਵਰਲਡ ਕੇਅਰ ਸੈਂਟਰ ਦੇ ਨਾਲ ਰਲ ਕੇ ਜਿਹੜੇ ਕੈਂਪ ਆਰਗੇਨਾਈਜ਼ ਕਰ ਰਹੇ ਆ, ਇਹਨਾਂ ਦਾ ਬਹੁਤ ਤਹਿ ਦਿਲ ਤੋਂ ਧੰਨਵਾਦ ਕਰਦੇ ਆ ਆਪਾਂ ਵਰਧਮਾਨ ਗਰੁੱਪ ਵੱਲੋਂ, ਜਿਹੜੇ ਕਿਉਂਕਿ ਇਹਨਾਂ ਦੇ ਸਹਿਯੋਗ ਦੇ ਨਾਲ ਜੋ ਦੋਨਾਂ ਸੁਸਾਇਟੀਆਂ ਦੇ ਸਹਿਯੋਗ ਦੇ ਨਾਲ ਇਹ ਜਿਹੜੇ ਬਿਲਕੁਲ ਫ੍ਰੀ ਜਿਹੜੇ ਕੈਂਪ ਲੱਗ ਰਹੇ ਆ, ਫ੍ਰੀ ਦਵਾਈਆਂ ਮਿਲ ਰਹੀਆਂ ਤੇ ਇੰਨਾ ਵਧੀਆ ਪ੍ਰਬੰਧ ਜਿਹੜਾ ਇਹਨਾਂ ਨੇ ਕੀਤਾ ਹੋਇਆ। ਅਸੀਂ ਤਹਿ ਦਿਲ ਤੋਂ ਸਾਡੀ ਸੰਸਥਾ Baba Deep Singh Sewa Dal, ਮੇਰੇ ਨਾਲ ਜੋਗੇਸ਼ ਸਪਰਾ ਖੜੇ ਆ ਸਾਡੇ ਵੀਰ, ਅਸੀਂ ਇਹਨਾਂ ਦਾ ਸਾਡੇ ਗੜ੍ਹਦੀਵਾਲਾ ਦੇ ਸਮੂਹ ਇਲਾਕਾ ਨਿਵਾਸੀਆਂ ਵੱਲੋਂ ਅਸੀਂ ਵਰਲਡ ਕੇਅਰ ਸੈਂਟਰ ਅਤੇ ਵਰਧਮਾਨ ਸੁਸਾਇਟੀ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਗੁਰੂ ਸਾਹਿਬ ਇਹਨਾਂ ਨੂੰ ਚੜ੍ਹਦੀਆਂ ਕਲਾ 'ਚ ਰੱਖਣ। ਇੱਦਾਂ ਹੀ ਇਹ ਲੋੜਵੰਦਾਂ ਦਾ ਜਿਹੜਾ ਇਲਾਜ ਜਿਹੜਾ, ਕਿਉਂਕਿ ਜਦੋਂ ਟੈਸਟ ਕਰਾਉਣ ਜਾਵੇ ਗਰੀਬ ਬੰਦੇ ਨੂੰ ਪਹਿਲਾਂ ਇਹੀ ਹੁੰਦਾ ਟੈਸਟ ਕਰਾਈਏ ਕਿੱਥੇ, ਕਿੱਦਾਂ ਹੋਊਗਾ, ਪੈਸਾ ਬੰਦਾ ਜੇਬ 'ਚ ਦੇਖਦਾ ਤੇ ਫਿਰ ਹੀ ਉਹ ਬੰਦਾ ਕਿਤੇ ਅਰੇਂਜ ਕਰਕੇ ਗਾਂਹ ਜਾਂਦਾ। ਇੱਥੇ ਜਿਹੜਾ ਇਹ ਉਪਰਾਲੇ ਕਰ ਰਹੇ ਆ ਸਾਡੇ ਕੰਢੀ ਏਰੀਏ ਦੇ ਇਲਾਕੇ ਦੇ ਵਿੱਚ, ਅਸੀਂ ਇਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਇੱਦਾਂ ਹੀ ਇਹ ਹੋਰ ਵੀ ਜਿਹੜੇ ਇੱਧਰ ਉੱਪਰਲੇ ਏਰੀਏ 'ਚ ਜਿੱਥੇ ਬੱਸਾਂ ਤੱਕ ਨਹੀਂ ਜਾਂਦੀਆਂ, ਉਹਨਾਂ ਇਲਾਕਿਆਂ ਦੇ ਵਿੱਚ ਵੀ ਇਹ ਜ਼ਰੂਰ ਆਪਣੇ ਕੈਂਪ ਲਾਉਣ, ਤਾਂ ਜੋ ਇਹ ਜਿਹੜੀ ਬਿਮਾਰੀ ਤੋਂ ਅਸੀਂ ਜਿਹੜੀ ਮੁੱਢਲੀ ਦੌਰ ਦੇ ਵਿੱਚ ਹੀ ਫੜਿਆ ਜਾਵੇ ਤਾਂ ਇਲਾਜ ਹੋ ਸਕੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਵਰਧਮਾਨ ਯਾਰਨ ਐਂਡ ਥ੍ਰੈਡ ਲਿਮਟਿਡ ਤੋਂ ਪ੍ਰਦੀਪ ਡੜਵਾਲ ਮੇਰਾ ਨਾਮ ਹੈ। ਚੀਫ ਸਿਕਿਉਰਿਟੀ ਅਫਸਰ ਹਾਂ ਮੈਂ ਉੱਥੇ ਤੇ ਨਾਲ ਹੀ ਐਡਵਾਈਜ਼ਰੀ ਕਰਦਾ ਹਾਂ ਸੀ ਐਸ ਆਰ ਗਰੁੱਪ ਦੀ, ਜਿਹਦੇ ਤਹਿਤ ਅਸੀਂ ਹਰੇਕ ਕੰਢੀ ਇਲਾਕੇ ਦੇ ਪਿੰਡਾਂ ਦੇ ਵਿੱਚ ਜਾ ਕੇ ਇਸ ਤਰ੍ਹਾਂ ਦੇ ਕੈਂਪ ਲਾ ਰਹੇ ਹਾਂ, ਤਾਂ ਜੋ ਇਹ ਜਿਹੜੀ ਬਿਮਾਰੀ ਹੈ ਨਾ ਠੀਕ ਹੋਣ ਵਾਲੀ, ਇਹ ਬਹੁਤ ਲਾਸਟ ਸਟੇਜ ਤੇ ਪਤਾ ਲੱਗਦੀ ਹੈ। ਤਾਂ ਅਸੀਂ ਚਾਹੁੰਦੇ ਹਾਂ ਕਿ ਅਗਰ ਕਿਸੇ, ਰੱਬ ਨਾ ਕਰੇ ਕਿਸੇ ਨੂੰ ਹੋਵੇ, ਲੇਕਿਨ ਜੇ ਹੋ ਵੀ ਜਾਂਦੀ ਤਾਂ ਉਹਨੂੰ ਸ਼ੁਰੂਆਤ 'ਚ ਹੀ ਪਕੜ ਲਿੱਤਾ ਜਾਵੇ। ਇਸ ਕਰਕੇ ਅਸੀਂ ਯਾਨੀ ਕਿ ਵਰਧਮਾਨ ਯਾਰਨ ਐਂਡ ਥ੍ਰੈਡ ਲਿਮਟਿਡ ਨੇ, ਇਹ U S A based company ਹੈ, ਜਿਨ੍ਹਾਂ ਨੇ ਵਰਲਡ ਕੇਅਰ ਸੈਂਟਰ ਦੇ ਨਾਲ ਇਹ ਹੱਥ ਮਿਲਾ ਕੇ ਇਹ ਸਾਰੇ ਇੱਕ ਸਾਲ ਦਾ ਪ੍ਰੋਗਰਾਮ ਰੱਖਿਆ, ਜਿਹਦੇ ਵਿੱਚ ਅਸੀਂ ਪੂਰੇ ਕੰਢੀ ਇਲਾਕੇ ਦੇ ਪਿੰਡਾਂ ਦੇ ਵਿੱਚ ਜਾ ਜਾ ਕੇ ਇਹ ਸਾਰੇ ਟੈਸਟ ਕਰਨੇ ਆ ਤੇ ਇਹਨਾਂ ਦੀਆਂ ਰਿਪੋਰਟਾਂ ਤੁਹਾਨੂੰ ਤੁਹਾਡੇ ਮੋਬਾਈਲ ਦੇ ਉੱਤੇ ਹੀ ਮਿਲ ਜਾਣਗੀਆਂ, ਜਿਹੜੀ ਕਿ ਇੱਥੇ ਟੈਸਟ ਅੱਜ ਹੋਣਗੇ ਤੇ ਪੰਦਰਾਂ ਦਿਨ ਬਾਅਦ ਤੁਹਾਨੂੰ ਮਿਲੇਗਾ। ਔਰ ਜੇ ਰੱਬ ਨਾ ਕਰੇ ਕਿਸੇ ਨੂੰ ਹੋ ਵੀ ਗਿਆ ਤੇ ਡਾਕਟਰ ਢਿੱਲੋਂ ਹੈ ਵਰਲਡ ਕੇਅਰ ਸੈਂਟਰ ਦੇ, ਜਿਹੜੇ ਕਿ ਫੋਲੋ ਅਪ ਕਰਨਗੇ ਪੂਰੇ ਉਸ ਮਰੀਜ਼ ਦਾ ਜਦ ਤੱਕ ਕਿ ਉਹ ਠੀਕ ਨਾ ਹੋ ਜਾਵੇ। ਤੇ ਮੈਂ ਸਾਰਿਆਂ ਨੂੰ ਆਪਣੇ ਵੱਲੋਂ, ਵਰਲਡ ਕੇਅਰ ਸੈਂਟਰ ਵੱਲੋਂ ਤੇ ਵੀਰ ਜੀ ਵੱਲੋਂ ਸਾਰਿਆਂ ਨੂੰ ਇੱਕ ਵਾਰੀ ਫੇਰ ਧੰਨਵਾਦ ਕਰਦਾ ਕਿ ਤੁਸੀਂ ਸਾਰੇ ਆਏ ਹੋ ਔਰ ਆਪਣੇ ਟੈਸਟ ਕਰਾ ਰਹੇ ਹੋ, ਔਰ ਆਪਣੇ ਸਗੇ ਸੰਬੰਧੀਆਂ ਨੂੰ, ਜਿਹੜੇ ਤੁਹਾਡੇ ਹੋਰ ਰਿਸ਼ਤੇਦਾਰ ਹੈ, ਉਹਨਾਂ ਨੂੰ ਵੀ ਇਸ ਬਾਰੇ ਦੱਸੋ ਕਿ ਇਹ ਟੈਸਟ ਜਿਹੜੇ ਬਿਲਕੁਲ ਫ੍ਰੀ ਹੋ ਰਹੇ ਹੈ ਔਰ ਦਵਾਈ ਵੀ ਇੱਥੇ ਫ੍ਰੀ ਦਿੱਤੀ ਜਾ ਰਹੀ ਹੈ। ਧੰਨਵਾਦ।
ਖਾਲਸਾ, ਵਾਹਿਗੁਰੂ ਕੀ ਫਤਿਹ। ਅੱਜ ਮਨਜੋਤ ਵੀਰ ਵੱਲੋਂ ਬਹੁਤ ਵੱਡਾ ਉਪਰਾਲਾ ਕੀਤਾ ਗਿਆ ਤੇ ਮੈਂ ਆਸ ਕਰਦਾ ਹਾਂ ਕਿ ਮਨਜੋਤ ਵੀਰ ਇੱਦਾਂ ਹੀ ਇਹ ਕੰਮ ਕਰੀ ਜਾਣ, ਕਿਉਂਕਿ ਇਹ ਕੰਮ ਬਹੁਤ ਔਖਾ ਹੈ ਜੋ ਇਹ ਕਰ ਰਹੇ ਨੇ। ਸਾਡੇ ਇਲਾਕੇ ਦੇ ਵਿੱਚ ਇਹ ਕੰਮ ਮੈਨੂੰ ਲੱਗਦਾ ਫਸਟ ਟਾਈਮ ਹੀ ਹੋਇਆ ਕਿ ਕਿ ਇਹ ਲਾ ਲਾ ਇਲਾਜ ਬਿਮਾਰੀ ਹੈ, ਜਿਸ ਕਾਰਨ ਕਈ ਮੌਤਾਂ ਹੋ ਜਾਂਦੀਆਂ ਨੇ ਤੇ ਸਾਨੂੰ ਪਤਾ ਲੱਗਦਾ ਜਦੋਂ ਅਖੀਰ ਸਟੇਜ ਹੁੰਦੀ ਹੈ। ਤੇ ਬੜਾ ਵਧੀਆ ਵਧੀਆ ਉਪਰਾਲਾ ਕੀਤਾ ਹੈ ਕਿ ਹੁਣ ਲੋਕ ਇੱਥੇ ਆ ਕੇ ਚੈੱਕ ਕਰਾਉਣਗੇ, ਕਿਉਂਕਿ ਕਈ ਲੋਕ ਚੈੱਕ ਹੀ ਨਹੀਂ ਕਰਾ ਪਾਉਂਦੇ, ਉਹ ਇਸ ਕਾਰਨ ਕਿ ਉਹਨਾਂ ਕੋਲ ਪੈਸੇ ਨਹੀਂ ਹੁੰਦੇ। ਅਤੇ ਚੈੱਕ ਕਰਾਉਣਗੇ, ਜਿਨ੍ਹਾਂ ਦੀ ਫਸਟ ਸਟੇਜ ਤੋਂ ਕੰਮ ਸ਼ੁਰੂ ਹੁੰਦਾ ਹੈ, ਜੇ ਲਾ ਇਹ ਲਾ ਇਲਾਜ ਬਿਮਾਰੀ ਹੈ, ਜੇ ਮੌਕੇ 'ਤੇ ਫੜ ਹੋ ਜਾਵੇ ਤਾਂ ਇਹਦਾ ਹੱਲ ਹੋ ਜਾਂਦਾ ਹੈ। ਕਈ ਮੌਤਾਂ ਇਸ ਕਾਰਨ ਹੋ ਜਾਂਦੀਆਂ ਹਨ ਕਿ ਸਾਨੂੰ ਅਖੀਰ ਆ ਕੇ ਪਤਾ ਲੱਗਦਾ ਹੈ ਕਿ ਇਸ ਬੰਦੇ ਨੂੰ ਇਹ ਦਿੱਕਤ ਸੀਗੀ। ਤੇ ਮੈਂ ਮਨਜੋਤ ਵੀਰ ਦਾ, ਇਹਨਾਂ ਦੀ ਸੰਸਥਾ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜੋ ਇੱਦਾਂ ਦੇ ਸੇਵਾ ਦੇ ਕੰਮ ਕਰ ਰਹੇ ਹਨ ਤੇ ਇੱਦਾਂ ਦੇ ਸੇਵਾ ਦੇ ਕੰਮ ਹੀ ਕਰੀ ਜਾਣ। ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁਰਪ੍ਰੀਤ ਵੀਰ ਜੀ, ਕਈ ਚਿਰਾਂ ਤੋਂ ਨਾ ਇੱਕ ਜਿੱਦਾਂ ਪਿੰਡਾਂ ਇਲਾਕੇ ਦੇ ਆ ਆਲੇ ਦੁਆਲੇ ਪਿੰਡਾਂ ਦੇ ਵਿੱਚ ਗੜ੍ਹਦੀਵਾਲਾ ਹਲਕੇ ਦੇ ਵੀ ਪਿੰਡਾਂ 'ਚ ਕਾਫੀ ਕੇਸ ਆ ਰਹੇ ਸੀ ਕੈਂਸਰ ਦੇ, ਤੇ ਉਦੋਂ ਜਿਹੜੇ ਬਿਲਕੁਲ ਲੋੜਵੰਦ ਪਰਿਵਾਰ ਆ ਉਹ ਵਿਚਾਰੇ ਇਲਾਜ ਕਰਵਾਉਣ ਗਏ, ਉਹ ਬੜਾ ਔਖਾ ਹੁੰਦਾ ਸੀ, ਅਸੀਂ ਇਲਾਜ ਕਿਵੇਂ ਕਰਵਾਉਣਾ, ਕਿੱਦਾਂ ਆ, ਕਿੱਥੇ ਜਾਣਾ ਆ। ਤੇ ਉਹਦੇ ਲਈ ਫਿਰ ਆਪਾਂ ਇਹ ਸੋਚਿਆ ਵੀ ਆਪਾਂ ਕਿਉਂ ਨਾ ਵੀ ਬਹੁਤ ਜਦੋਂ ਲਾਸਟ ਸਟੇਜ ਤੇ ਪਹੁੰਚ ਜਾਂਦਾ ਫਿਰ ਹੀ ਕੈਂਸਰ ਦਾ ਪਤਾ ਲੱਗਦਾ ਆ, ਵੀ ਆਪਾਂ ਜਾਂਚ ਕੈਂਪ ਲਵਾਈਏ, ਨਾਲੇ ਲੋਕਾਂ ਨੂੰ ਅਵੇਅਰ ਅਵੇਅਰ ਕਰੀਏ ਵੀ ਇਹ ਕੈਂਸਰ ਬਣਦਾ ਕਿਵੇਂ ਆ ਤੇ ਇਹਨੂੰ ਕੀ ਰੋਕਥਾਮ ਕਰ ਸਕਦੇ ਆ, ਤੇ ਜਾਂ ਮੁੱਢਲੀ ਜਾਂਚ ਤੋਂ ਪਤਾ ਲੱਗ ਸਕੇ ਵੀ ਇਹਨੂੰ ਬਿਮਾਰੀ ਕੀ ਆ। ਤੇ ਫਿਰ ਉਹਦੇ ਲਈ ਅਸੀਂ ਕਾਫੀ ਕੀਤਾ, ਦੇਖਿਆ ਵੀ ਕਿਹਨਾਂ ਨੂੰ ਕਿਹਨਾਂ ਨਾਲ ਟਾਈ ਅਪ ਕੀਤਾ ਜਾਵੇ। ਫਿਰ ਵਰਲਡ ਕੇਅਰ ਸੈਂਟਰ ਵਾਲੇ ਜਿਹੜੇ ਆ ਵੀਰ ਜਲੰਧਰ ਤੋਂ ਆ, ਧਾਲੀਵਾਲ ਜਿਹੜੇ ਉਹ ਡਾਕਟਰ ਸਾਹਿਬ, ਉਹਨਾਂ ਵੱਲੋਂ ਜਿਹੜਾ ਬੜਾ ਵਧੀਆ ਉਪਰਾਲਾ ਕਾਫੀ ਸਾਲਾਂ ਤੋਂ ਜਿਹੜਾ ਚਲਾਇਆ ਜਾ ਰਿਹਾ, ਤੇ ਉਹਨਾਂ ਨਾਲ ਵਰਧਮਾਨ ਗਰੁੱਪ ਜਿਹੜੇ ਹੁਸ਼ਿਆਰਪੁਰ ਵਾਲਿਆਂ ਨੇ ਹੱਥ ਮਿਲਾ ਕੇ ਇਹ ਸਾਨੂੰ ਗੜ੍ਹਦੀਵਾਲਾ ਦੇ ਲਾਗੇ ਕੈਂਪ ਦਿੱਤਾ ਆ। ਗੜ੍ਹਦੀਵਾਲਾ ਦੇ ਵਿੱਚ ਤਕਰੀਬਨ ਅੱਜ ਸਵੇਰ ਤੋਂ ਕਾਫੀ ਸੰਗਤ ਇਸ ਟਾਈਮ ਸੱਤ ਕੁ ਸੌ ਮਰੀਜ਼ ਜਿਹੜਾ ਹੋ ਚੁੱਕਾ ਆ, ਟੈਸਟਾਂ ਦੀ ਹੋ ਚੁੱਕੀ ਸੱਤ ਸੌ ਮਰੀਜ਼ਾਂ ਦੀ, ਜਿਹਦੇ ਵਿੱਚ ਕੈਂਸਰ ਦੇ ਮੇਰੇ ਵੀਰ ਦੱਸਣਗੇ ਸਾਰੇ ਵੀ ਕਿਹੜੇ ਕਿਹੜੇ ਟੈਸਟ ਹੁੰਦੇ ਆ ਤੇ ਬਾਕੀ ਕਦੋਂ ਰਿਪੋਰਟਾਂ ਆਉਣਗੀਆਂ, ਸਾਰਾ ਕੁਝ ਦੱਸਣਗੇ। ਤੇ ਬਾਕੀ ਮੈਂ ਇਹੀ ਅਪੀਲ ਕਰਦਾ ਵੀ ਆਪਾਂ ਜ਼ਰੂਰ ਇਸ ਕੈਂਪਾਂ ਦਾ ਲਾਹਾ ਲਈਏ, ਕਿਉਂਕਿ ਆਮ ਜਿਹੜੇ ਪਿੰਡਾਂ ਦੇ ਵਿੱਚ ਅਸੀਂ ਚਲੋ ਬੰਦਾ ਕਰਾ ਸਕਦਾ, ਪਰ ਪਿੰਡਾਂ ਦੇ ਵਿੱਚ ਕਈ ਇਹੋ ਜਿਹੇ ਪਰਿਵਾਰ ਹੋਣਗੇ ਜਿਹੜਾ ਵਿਚਾਰਿਆਂ ਨੂੰ ਪਤਾ ਹੀ ਨਹੀਂ ਹੈਗਾ ਵੀ ਕੈਂਸਰ ਹੁੰਦਾ ਕੀ। ਆਪਾਂ ਜ਼ਰੂਰ ਕਿਉਂ ਨਾ ਉਹਨਾਂ ਨੂੰ, ਔਰਤਾਂ ਨੂੰ ਜਾਂ ਬਜ਼ੁਰਗਾਂ ਨੂੰ ਲੈ ਕੇ ਇਸ ਕੈਂਪਾਂ ਦਾ ਹਿੱਸਾ ਬਣੀਏ। ਅਸੀਂ ਇਹ ਬਹੁਤ ਸਫਲਤਾਪੂਰਵਕ ਸਾਡਾ ਕੈਂਪ ਲੱਗਿਆ ਸੀ, ਜਲਦ ਇੱਕ ਹੋਰ ਕੈਂਪ ਲਾਵਾਂਗੇ ਲਾਗੇ ਕੰਢੀ ਦੇ ਏਰੀਏ ਦੇ ਵਿੱਚ, ਤਾਂ ਜੋ ਜਿਹੜੇ ਹੋਰ ਪਰਿਵਾਰ ਰਹੇ ਆ ਤੇ ਉਹਨਾਂ ਨੂੰ ਅਸੀਂ ਉੱਥੇ ਜਿਹੜਾ ਲਾਹਾ ਦੇ ਸਕੀਏ। ਇਹ ਗੱਲ ਇਦਾਂ ਵੀ ਇਹਨੂੰ ਜਿਹੜੀ ਫੇਰ ਹੀ ਜਿਹੜਾ ਇਹਦਾ ਹੱਲ ਆ, ਪਹਿਲਾਂ ਅਵੇਅਰਨੈਸ ਅਵੇਅਰਨੈਸ ਤੇ ਪਹਿਲਾਂ ਸ਼ੁਰੂਆਤੀ ਦੌਰ ਦੇ ਵਿੱਚ ਫੜਿਆ ਜਾਵੇ, ਬਾਅਦ ਦੇ ਵਿੱਚ ਬਹੁਤ ਔਖਾ ਹੋ ਜਾਂਦਾ, ਸਾਡਾ ਪੈਸਾ ਵੀ ਲੱਗ ਜਾਂਦਾ, ਸਾਨੂੰ ਤਕਲੀਫ ਵੀ ਬਹੁਤ ਹੁੰਦੀ ਆ, ਝੱਲਣੀ ਪੈਂਦੀ ਸਾਰੇ। ਇੱਕ ਤਾਂ ਮਰੀਜ਼ ਤਾਂ ਝੱਲਦਾ ਹੀ ਝੱਲਦਾ, ਜਿਹੜੇ ਨਾਲ ਪਰਿਵਾਰ ਆ ਉਹ ਵੀ ਬੜਾ ਵੱਡਾ ਸਫ਼ਰ ਕਰਦਾ ਆ। ਅਸੀਂ ਪਹਿਲਾਂ ਇਹ ਜਿਹੜੀ ਨਾਮੁਰਾਦ ਬਿਮਾਰੀ ਆ, ਇਹਨੂੰ ਜੜ੍ਹ ਤੋਂ ਪਹਿਲਾਂ ਸ਼ੁਰੂਆਤੀ ਦੌਰ 'ਚੋਂ ਫੜਿਆ ਜਾਵੇ। ਅੱਜ ਬਹੁਤ ਜਿਹੜਾ ਕੈਂਪ ਦਾ ਹਿੱਸਾ ਕਾਫੀ ਸੰਗਤਾਂ ਆਈਆਂ, ਕਾਫੀ ਲੋਕਾਂ ਨੇ ਲਾਹਾ ਲਿਆ, ਐਨਕਾਂ ਦੀ ਅੱਖਾਂ ਦੀ ਵੀ ਜਾਂਚ ਹੋਈ ਆ, ਉਹਦਾ ਵੀ ਲਾਹਾ ਲਿਆ। ਬਾਕੀ ਮੇਰੇ ਭਰਾ ਮੇਰੇ ਨਾਲ ਸਾਰੀਆਂ ਜਿਹੜੀਆਂ ਬਾਹਾਂ ਸਾਰੇ ਖੜੇ ਆ, ਵੀ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ, ਜਿਹੜੇ ਆਪ ਹੀ ਕਿਸੇ ਨੂੰ ਫੋਨ ਕਰਕੇ ਨਹੀਂ ਸੱਦਿਆ, ਇਹ ਆਪ ਆਏ ਆ। ਜਿੱਥੇ ਚੰਗਾ ਕੰਮ ਹੁੰਦਾ ਹੋਵੇ ਇਹ ਸਾਰੇ ਭਰਾ ਬਾਹਾਂ ਬਣ ਕੇ ਖੜਦੇ ਆ। ਮੈਂ ਨਾ ਤਹਿ ਦਿਲ ਤੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਜੀ, ਤਾਂ ਇਹਦੇ ਵਿੱਚ ਸਹਿਯੋਗ ਜ਼ਰੂਰ ਵੱਧ ਚੜ੍ਹ ਕੇ ਪਾਇਆ ਜਾਂਦਾ ਆ, ਉਹਨਾਂ ਦਾ ਤੁਸੀਂ ਧੰਨਵਾਦ ਤੇ ਨਾਲੇ ਸਹਿਯੋਗ ਬਾਰੇ ਜ਼ਰੂਰ ਜਾਣਕਾਰੀ ਦਿਓ।
ਸਹਿਯੋਗ ਇਦਾਂ ਵੀ ਸਾਰੇ ਹੀ ਸਾਡੇ ਐਨ ਆਰ I ਭਰਾ ਤਾਂ ਬਹੁਤ ਵੱਡਾ ਸਹਿਯੋਗ ਕਰਦੇ ਹੀ ਆ, ਜਦੋਂ ਮਰਜ਼ੀ ਕੋਈ ਕੋਈ ਵੀ ਕਾਰਜ ਲਾ ਲਈਏ ਚਟਾਨ ਵਾਂਗ ਖੜਦੇ ਆ। ਇਹ ਦਫ਼ਤਰ ਨਵਾਂ ਪਹਿਲਾਂ ਬਣਾਇਆ ਗਿਆ ਸੀਗਾ ਇਸੇ ਹੀ ਕਾਰਜਾਂ ਕਰਕੇ ਵੀ ਜਿੱਥੇ ਰਾਸ਼ਨ ਵੀ ਹਰੇਕ ਮਹੀਨੇ ਲੋੜਵੰਦਾਂ ਨੂੰ ਦਿੱਤਾ ਜਾਂਦਾ। ਬਾਕੀ ਇਹੋ ਜਿਹੇ ਕੈਂਪ ਜਿਹੜੇ ਅਸੀਂ ਜ਼ਰੂਰ ਇੱਥੇ ਲਿਆਂਦੇ ਜਾਣਗੇ ਗੜ੍ਹਦੀਵਾਲਾ ਇਲਾਕੇ ਦੇ ਲਈ, ਗੜ੍ਹਦੀਵਾਲਾ ਸ਼ਹਿਰ ਦੇ ਲਈ, ਸ਼ਹਿਰ ਨਿਵਾਸੀਆਂ ਦੇ ਲਈ ਇਹੋ ਜਿਹੇ ਕੈਂਪਾਂ ਦਾ ਅਸੀਂ ਜ਼ਰੂਰ ਕਰਦੇ ਰਹਾਂਗੇ। ਸਹਿਯੋਗ ਆ, ਸਹਿਯੋਗ ਸਾਰੇ ਇਲਾਕੇ ਦਾ ਸਹਿਯੋਗ ਆ, ਸਾਰੇ ਭਰਾਵਾਂ ਦਾ, ਸਾਰੇ ਮੈਂ ਕਹਿੰਦਾ ਜਿਹਦਾ ਜਿਹਦਾ ਕਿਹਦਾ ਕਿਹਦਾ ਨਾਂ ਲਈਏ, ਜਿਹੜੇ ਕਿਸੇ ਨੂੰ ਵੀਰ ਨੂੰ ਬਾਜ ਮਾਰ ਲਈਏ, ਮੇਰਾ ਖਿਆਲ ਆ ਉਹ ਨਹੀਂ ਪਹੁੰਚਦਾ, ਇਹ ਕਦੀ ਹੋ ਹੀ ਨਹੀਂ ਸਕਦਾ। ਦੌੜੇ ਆਉਂਦੇ ਆ, ਜਿਸ ਦੀ ਮਰਜ਼ੀ ਜਿਹਦੀ ਮਰਜ਼ੀ ਡਿਊਟੀ ਲਾ ਦੇ। ਇਹ ਭਰਾ ਸਾਰੇ ਹੀ ਮੈਂ ਤਹਿ ਤਹਿ ਦਿਲ ਤੋਂ ਧੰਨਵਾਦ ਕਰਦਾ ਸਾਰੇ ਭਰਾਵਾਂ।
ਬਹੁਤ ਬਹੁਤ ਧੰਨਵਾਦ ਭਾਜੀ।